ਪਤਾ ਨਹੀਂ ਕੀ ਆ ਮੇਰੇ ਘਰ 'ਚ ਬਣ ਡਿਆ, ਮੈਨੂੰ ਕੋਈ ਸਮਝ ਨਹੀਂ ਗੀ ਲੱਗਦੀ। ਦਵਿੰਦਰ ਕੁਛ ਆਖੀ ਜਾਂਦੀ ਆ, ਕੋਈ ਪਤਾ ਨਹੀਂ ਲੱਗਦਾ। ਭਲਾ ਮੈਂ ਗੋਪੀ ਨੂੰ ਆਵਾਜ਼ ਮਾਰ ਕੇ ਪੁੱਛਾਂ ਸਹਿਜ ਭਾ ਦੇ ਨਾਲ, ਜੇ ਉਹ ਵੀ ਮੇਰੀ ਸੁਣ ਲੂਗੀ ਤੇ। ਗੋਪੀ।
ਹਾਂਜੀ ਮੰਮੀ।
ਉਰੇ ਆ ਪੁੱਤ, ਮੇਰੀ ਗੱਲ ਸੁਣ।
ਆਉਣੀ। ਹਾਂਜੀ।
ਕੀ ਗੱਲ ਹੋਈ ਆ ਪੁੱਤ? ਉਹ ਵੱਡੀ ਆ ਤੇ ਤੂੰ ਉਹਨੂੰ ਗੱਲਾਂ ਬਾਤਾਂ ਨਾ ਇੰਨੀਆਂ ਕਰਿਆ ਕਰ ਤੇ ਨਾ ਪੁੱਛਿਆ ਹੀ ਕਰ।
ਲੈ ਮੰਮੀ, ਅੱਜ ਤਾਂ ਕੋਈ ਗੱਲ ਹੀ ਨਹੀਂ ਹੋਈ।
ਅੱਜ ਨਹੀਂ, ਕੱਲ ਦੀ ਗੱਲ ਵਾ ਇਹ। ਮੈਨੂੰ ਤਾਂ ਸਾਰੀ ਰਾਤ ਹੀ ਨੀਂਦ ਨਹੀਂ ਆਈ, ਮੈਂ ਤਾਂ ਤੜਫ ਕੇ ਕੱਢੀ ਰਾਤ।
ਐਡੀ ਕਿਹੜੀ ਗੱਲ ਹੋ ਗਈ ਜਿਹਨਾਂ ਤੁਹਾਨੂੰ ਨੀਂਦ ਹੀ ਨਹੀਂ ਆਈ?
ਇਹੋ ਹੀ ਆਖੀ ਜਾਂਦੀ ਆ ਮੈਨੂੰ ਗੋਪੀ, ਗੱਲਾਂ ਕਰਦੀ ਆ ਵੱਧ ਘੱਟ ਤੇ ਨਾਲੇ ਮੈਨੂੰ ਪੁੱਛਦੀ ਆ ਉਹ ਕੋਈ ਨਾ ਕੋਈ ਜਿਹੜੀ ਗੱਲ ਉਹ ਮੈਨੂੰ ਪੁੱਛਦੀ ਆ।
ਤੇ ਲੈ ਮੰਮੀ, ਮੈਂ ਤਾਂ ਕੋਈ ਵੀ ਵੱਧ ਘੱਟ ਗੱਲ ਨਹੀਂ ਦੀਦੀ ਨੂੰ ਕੀਤੀ, ਸੋ ਦੀਦੀ ਮੈਨੂੰ ਕਰ ਦਿੰਦੇ ਆ ਗੱਲਾਂ।
ਚੱਲ ਕੋਈ ਨਹੀਂ, ਵੱਡੀ ਆ, ਫੇਰ ਕੀ ਜੇ ਤੈਨੂੰ ਕਰ ਦਿੰਦੀ ਆ।
ਪਰ ਮੈਂ ਵੀ ਕੋਈ ਗੁੱਸਾ ਤਾਂ ਕੀਤਾ ਨਹੀਂ ਆ।
ਤੂੰ ਨਹੀਂ ਕੀਤਾ, ਉਹਨੇ ਗੁੱਸਾ ਕੀਤਾ ਵਾ ਨਾ ਵੀ ਮੈਨੂੰ ਪੁੱਛਦੀ ਆ, ਉਹ ਗੱਲਾਂ ਪੁੱਛਦੀ ਆ।
ਵਿਆਹ ਦੀਆਂ?
ਆਹੋ।
ਤੇ ਲੈ ਮੰਮੀ, ਉਹ ਤਾਂ ਮੈਂ ਸੂਟਾਂ ਸਾਟਾਂ ਦਾ ਹੀ ਪੁੱਛਿਆ ਸੀਗਾ।
ਕਿਉਂ ਪੁੱਛਣਾ ਵਾ? ਜਦੋਂ ਕੋਈ ਗੁੱਸਾ ਕਰੇ ਪੁੱਛੀਦਾ ਨਹੀਂ ਹੁੰਦਾ। ਉਹ ਵਿਸ ਵਿਸ ਕਰਦੀ ਫਿਰਦੀ ਆ।
ਤੇ ਮੈਂ ਤਾਂ ਤਾਂ ਪੁੱਛ ਲੈਣੀ, ਫਿਰ ਉਹਨਾਂ ਨੇ ਕਹਿਣਾ ਵਾ ਵੀ ਸਲਾਹ ਨਹੀਂ ਕਰਦੇ, ਵਿਆਹ ਵਾ ਤੇ ਇਹ ਚੁੱਪ ਕਰਕੇ ਤੁਰੇ ਫਿਰਦੇ ਆ ਤੇ ਮੇਰੇ ਨਾਲ ਕੋਈ ਸਲਾਹ ਨਹੀਂ ਕਰਦੇ ਹੈਗੇ। ਤੇ ਮੈਨੂੰ ਇਹ ਵੀ ਦੀਦੀ ਗੁੱਸਾ ਕਰਨਗੇ ਤਾਂ ਮੈਂ ਉਹਨਾਂ ਨੂੰ ਗੱਲਾਂ ਕਰਨ ਲੱਗ ਪੈਂਦੀ ਵੀ ਸਲਾਹਾਂ।
ਨਾ ਸਲਾਹ ਕਰਿਆ ਕਰ ਤੂੰ।
ਆਹੋ, ਅੱਗੇ ਤੋਂ ਫਿਰ ਨਾ ਕਰਿਆ ਕਰੂੰਗੀ।
ਆਹੋ, ਤੇ ਕੋਈ ਹੋਰ ਵੀ ਗੱਲ ਕੀਤੀ ਹੋਊਗੀ ਤੂੰ?
ਆਹੋ, ਇੱਕ ਸੋਨੇ ਦੀ ਜ਼ਰੂਰ ਕਰਨ ਡਏ ਸੀਗੇ ਕੱਲ ਵੀ ਉਹ ਦੀਦੀ ਭੈਣ ਦਾ ਫੋਨ ਆਉਂਦਾ ਸੀ ਕਵਲ ਦਾ। ਤੇ ਕਹਿਣ ਡਏ ਸੀ ਵੀ ਉਹਨਾਂ ਨੇ ਇੰਨੇ ਸੋਹਣੇ ਸੂਟ ਬਣਾ ਕੇ ਦਿੱਤੇ ਆ ਤੇ ਵੀ ਛਾਪ ਪਾਉਣੀ ਆ। ਤੇ ਮੈਂ ਦੀਦੀ ਸੋਨਾ ਪਾਉਣਾ ਵਾ? ਤੇ ਕਹਿੰਦੀ ਹਾਂ, ਫਿਰ ਹੁਣ ਪਾਉਣਾ ਹੀ ਪੈਣਾ। ਤੇ ਮੈਂ ਕਿਹਾ ਵੀ ਉਹ ਤੇ ਮਹਿੰਗਾ ਬੜਾ ਸੋਨਾ। ਤੇ ਸਗੋਂ ਮੈਨੂੰ ਅੱਗੋਂ ਕਹਿੰਦੇ ਵੀ ਤੂੰ ਤੇ ਤੇਰੀ ਤਾਂ ਹਾਏ ਨਿਕਲ ਗਈ ਆ।
ਇਹੋ ਗੱਲ ਦਾ ਉਹਨੇ ਗੁੱਸਾ ਕੀਤਾ ਈ। ਤੇ ਚੱਲ ਕੋਈ ਗੱਲ ਨਹੀਂ, ਮਹਿੰਗਾ ਹੋਵੇ ਸਸਤਾ ਹੋਵੇ, ਜਿੱਥੇ ਪਾਉਣਾ ਉੱਥੇ ਤੇ ਪੁੱਤ ਪਾਉਣਾ ਹੀ ਪੈਂਦਾ।
ਆਹ ਮੰਮੀ, ਉਹ ਤੇ ਪਾਉਣਾ ਹੀ ਪੈਣਾ ਵਾ, ਤੇ ਪਰ ਮੈਂ ਤੇ ਵੈਸੇ ਸੋਨੇ ਦੀ ਗੱਲ ਕੀਤੀ ਵੀ ਸੋਨਾ ਮਹਿੰਗਾ ਬੜਾ ਵਾ, ਮੈਂ ਇਹ ਤੇ ਨਹੀਂ ਕਿਹਾ ਵੀ ਨਾ ਪਾਓ। ਉਹ ਤੇ ਨਾਲੇ ਆਪੇ ਤੁਸੀਂ ਬਣਾ ਕੇ ਦੇਣਾ ਸੀਗਾ।
ਤੂੰ ਕਾਹਨੂੰ ਇੰਨੀ ਗੱਲ ਆਖਣੀ ਸੀ?
ਹੁਣ ਮੈਂ ਅੱਗੇ ਤੋਂ ਨਾ ਆਖੂੰਗੀ ਜੇ ਗੁੱਸਾ ਕਰਦੇ ਆ ਤੇ।
ਆਹੋ, ਤੇ ਉਹ ਉੱਥੇ ਬਾਹਰ ਜਾ ਕੇ ਤੇ ਅਸੀਂ ਅੱਗ ਸੇਕਣ ਡਏ ਸੀ ਮਾਂ ਪੁੱਤ, ਤੇ ਰੋਂਦੀ ਗਈ ਤੇ ਅਸੀਂ ਆਖਿਆ ਕੀ ਹੋਇਆ? ਇਹ ਗੋਪੀ ਮੈਨੂੰ ਗੱਲਾਂ ਕਰਦੀ, ਮੇਰੇ ਕੋਲ ਨਵੇਂ ਲੈਂਦੀ।
ਅੱਛਾ, ਰੋਣ ਲੱਗ ਪਏ?
ਆਹੋ, ਕੇ ਮੈਨੂੰ ਆਂਦੀ ਹਾਂ ਸੋਨਾ ਮਹਿੰਗਾ ਹੋ ਗਿਆ ਵਾ ਤੇ ਉਹਨੂੰ ਸੋਨੇ ਦੇ ਨਾਲ ਕੀ? ਤੇ ਮੈਂ ਹਾਂ ਇੰਨਾ ਉਹ ਕੰਮ ਕਰਦੇ ਆ, ਸਭ ਕੁਝ ਕਰਦੇ ਆ, ਆਪਣੇ ਨਿਆਣੇ ਸਾਂਭਦੇ ਆ। ਤੇ ਗੁਰਸਾਹਿਬ ਵੀ ਉਹਨੂੰ ਗੁੱਸੇ ਹੁੰਦਾ ਸੀਗਾ।
ਤੇ ਸਾਨੂੰ ਅੱਡ ਕਰ ਦੋ, ਸਾਨੂੰ ਅੱਡ ਕਰ ਦੋ।
ਬਸ ਇੰਨੀ ਗੱਲ ਤੋਂ ਅੱਡ ਕਰ ਦੋ?
ਆਹੋ ਪੁੱਤ, ਸਾਂਝੇ ਥਾਂ ਤੇ ਸਭ ਕੁਛ ਬਣ ਜਾਂਦਾ ਵਾ, ਤੇ ਅੱਡ ਹੋਇਆਂ ਕੀ ਬਣਦਾ? ਉਹਦਾ ਤਾਂ ਮੁੰਡਾ ਹੋਸਟਲ 'ਚ ਪੜ੍ਹਨ ਡਿਆ, ਵੱਡਾ ਵਾ, ਤੇਰੇ ਨਿੱਕੇ ਨਿੱਕੇ ਨਿਆਣੇ ਆ ਹਜੇ।
ਪਰ ਮੰਮੀ, ਉਹ ਤੇ ਹੈਗਾ
ਤੇ ਸਾਂਝੇ ਥਾਂ ਤੇ ਕੁਛ ਬਣ ਜਾਂਦਾ ਵਾ, ਤੇ ਅੱਡ ਹੋਇਆਂ ਕੀ ਬਣਨਾ?
ਉਹ ਤੇ ਮੈਨੂੰ ਵੀ ਪਤਾ ਵੀ ਅੱਡ ਹੋਇਆਂ ਕੁਛ ਨਹੀਂ ਬਣਨਾ, ਨਾਲੇ ਮੈਨੂੰ ਤੇ ਸੌ ਲੋੜਾਂ ਵਾ, ਮੇਰੇ ਤੇ ਨਿਆਣੇ ਛੋਟੇ ਆ।
ਹਾਂ।
ਤੇ ਮੈਂ ਤਾਂ ਹੁਣ ਅੱਡ ਹੋਣ ਦੀ ਗੱਲ ਹੀ ਨਹੀਂ ਕੀਤੀ, ਅੱਡ ਹੋਣ ਦੀ ਗੱਲ ਤੇ ਦੀਦੀ ਨੇ ਹੀ ਕੀਤੀ ਆ।
ਉਹੋ ਹੀ ਆਂਦੀ ਕਿ ਸਾਨੂੰ ਅੱਡ ਕਰ ਦੋ, ਜਦੋਂ ਅਸੀਂ ਕਿਸੇ ਭੈਣ ਭਰਾ ਦੇ ਜਾਣਾ ਕਰਨਾ ਤੇ ਸਾਡੇ ਨਿੰਨਵੇ ਲੈਂਦੇ ਤੇ ਸਾਨੂੰ ਪੁੱਛਦੇ ਆ।
ਮੇਰੇ ਵੱਲੋਂ ਹੁਣ ਛਾਪ ਛੱਡ ਕੇ ਭਾਵੇਂ ਕੜਾ ਪਾਉਣ, ਮੈਨੂੰ ਕੀ ਲੋੜ ਆ ਉਹਨਾਂ ਨੂੰ ਕਹਿਣ ਦੀ? ਪੈਣਾ ਤੇ ਸਾਂਝੇ ਘਰੋਂ ਹੀ ਆ।
ਚੱਲ ਵੱਡੀ ਆ, ਕੋਈ ਗੱਲ ਨਹੀਂ, ਜੇ ਉਹਨੇ ਕਰ ਦਿੱਤੀ ਆ ਤੇ ਨਾਲੇ ਰਿਸ਼ਤੇਦਾਰਾਂ ਨੂੰ ਪਾਈ ਦੇ ਹੀ ਆ।
ਆਹੋ, ਉਹ ਤੇ ਹੈ ਹੀ ਆ, ਪਾਈ ਦੇ, ਮੈਂ ਕਿਹੜਾ ਕਹਿੰਦੀ ਵੀ ਨਹੀਂ।
ਉਹ ਕਿਹੜੇ ਅਗਲੇ ਰੱਖ ਲੈਂਦੇ, ਅਗਲੇ ਦੂਣਾ ਕਰਕੇ ਮੋੜ ਕੇ ਜਾਂਦੇ ਆ।
ਰੱਖਣਾ ਤੇ ਕਿਸੇ ਨੇ ਵੀ ਨਹੀਂ ਹੁੰਦਾ, ਪਰ ਮੈਂ ਤਾਂ ਕੋਈ ਏਦਾਂ ਦੀ ਗੱਲ ਦੀਦੀ ਨੂੰ ਨਹੀਂ ਸੀ ਕਹੀ ਵੀ ਜਿਹਦੇ ਨਾਲ ਦੀਦੀ ਰੋਣ ਲੱਗ ਪੈਂਦੇ। ਇਹ ਤਾਂ ਪਤਾ ਨਹੀਂ ਉਹਨਾਂ ਨੇ, ਸਗੋਂ ਉਹਨਾਂ ਨੇ ਮੈਨੂੰ ਚਾਰ ਗੱਲਾਂ ਸੁਣਾਤੀਆਂ।
ਉਹਨੇ ਕੀਤਾ ਮਨ 'ਚ ਕੀ ਸੋਚਿਆ?
ਚਲੋ ਕੋਈ ਗੱਲ ਨਹੀਂ, ਨਹੀਂ ਕਹੂੰਗੀ ਅੱਗੇ ਤੋਂ।
ਆਹੋ, ਤਾਂ ਤੂੰ ਨਾ ਪੁੱਤ ਉਹਨੂੰ ਮਾੜੀ ਚੰਗੀ ਆਖਿਆ ਕਰ।
ਠੀਕ ਆ।
ਆਹੋ, ਆਪਣਾ ਟਾਈਮ ਕੱਢੋ।
ਆਹੋ, ਉਹ ਤੇ ਹੈ ਹੀ ਆ ਫਿਰ ਟਾਈਮ।
ਸਾਂਝੇ ਘਰ 'ਚ ਤੇ ਸਭ ਕੁਝ ਬਣ ਡਿਆ ਵਾ, ਤੇ ਬਣ ਵੀ ਜਾਣਾ ਵਾ। ਚਲੋ ਉਹ ਸਕੂਲੇ ਚਲ ਜਾਂਦਾ ਵਾ, ਗੁਰਸਾਹਿਬ ਸਾਰਾ ਘਰ ਦਾ ਕਰਦਾ ਰਹਿੰਦਾ, ਜੋਧਾ ਸਕੂਲੇ ਚਲ ਜਾਂਦਾ।
ਤੇ ਲੈ ਮੰਮੀ, ਉਹਨਾਂ ਦੋਨਾਂ ਭਰਾਵਾਂ ਦੀ ਤੇ ਕਦੀ ਕੋਈ ਗੱਲ ਹੀ ਨਹੀਂ
ਉਹਨਾਂ ਦੀ ਤਾਂ ਬਣੀ ਤੇ ਕੋਈ ਗੱਲ ਹੀ ਨਹੀਂ ਹੋਈ।
ਤੇ ਗੱਲ ਤੇ ਮੈਂ ਵੀ ਕੁਛ ਨਹੀਂ ਕੀਤੀ, ਕਹੀ ਕੀਤੀ ਸੀ ਕਿ ਮੈਂ ਤਾਂ ਸਿਰਫ ਇੱਕ ਸੋਨੇ ਦਾ ਰੇਟ ਹੀ ਦੱਸ ਬੈਠੀ ਤੇ ਉਹ ਉੱਥੋਂ ਹੀ ਮੇਰੀ ਗੱਲ ਬਣ ਗਈ ਆ। ਮੈਂ ਅੱਗੇ ਤੋਂ ਨਾ ਕਰਿਆ ਕਰੂੰਗੀ ਅੱਗੇ ਤੋਂ। ਮੈਨੂੰ ਤਾਂ ਹੁਣ ਇਹ ਨਹੀਂ ਸਮਝ ਲੱਗਦੀ ਵੀ ਮੈਂ ਗੱਲ ਦੀਦੀ ਨਾਲ ਕਰਿਆ ਕਿਹੜੀ ਕਰਾਂ ਤੇ ਕਿਹੜੀ ਨਾ ਕਰਿਆ ਕਰਾਂ।
ਉਹ ਆਪੇ ਕਰਿਆ ਕਰੂ, ਤੂੰ ਨਹੀਂ ਗੱਲ 'ਚ ਕੋਈ ਕਰਨੀ ਇਹੋ ਜਿਹੀ। ਕੀ ਪਤਾ ਕਿੱਦਾਂ ਦਾ ਸੁਭਾਅ ਹੋ ਗਿਆ ਵਾ। ਤੇ ਬਹਾਨੇ ਬਣਨ ਵਾਲੀ ਗੱਲ ਵੀ ਤੂੰ ਅਸੀਂ ਅੱਡ ਹੋ ਜਾਂਗੇ।
ਆਹ ਤੇ ਕਿਸੇ ਨੇ ਮੈਂ ਬਾਅਦ ਚ ਕਿਸੇ ਨੇ ਪੁੱਛਿਆ ਵੀ ਅੱਡ ਕਾਹਤੋਂ ਹੋਏ, ਇਹ ਗੋਪੀ ਨੇ ਸੋਨੇ ਦਾ ਰੇਟ ਦੱਸਿਆ, ਇਸੇ ਗੱਲ ਤੋਂ ਅੱਡ ਹੋ ਗਏ, ਇਹੀ ਦੱਸਣਗੇ ਫਿਰ।
ਕੀ ਪਤਾ ਹੁਣ। ਮੈਂ ਤੇ ਆਪ ਉੱਥੇ ਆਖਿਆ, ਮੈਂ ਆਖਿਆ ਵੀ ਜਿੰਨਾ ਚਿਰ ਮੈਂ ਜੀਨੀ ਆ, ਓਨਾ ਚਿਰ ਅੱਡ ਨਾ ਹੋਇਓ।
ਆਹੋ, ਤੇ ਹੁਣ ਤੁਹਾਡੇ ਹੱਥ ਵਿੱਚ ਇਹ ਵੀ ਤੁਸੀਂ ਅੱਡ ਕਰਨਾ ਕਿ ਨਹੀਂ ਕਰਨਾ। ਤੇ ਸਾਨੂੰ ਤੇ ਇਹੀ ਲਾਲਚ ਵੀ ਚਲੋ ਸਾਡੇ ਨਿਆਣੇ ਪਲ ਜਾਣਗੇ, ਛੋਟੇ ਆ।
ਤੇ ਗੁਰਸਾਹਿਬ ਤੇ ਆਪ ਆਂਦਾ ਵਾ ਵੀ ਅਸੀਂ ਨਹੀਂ ਬੀਬੀ ਅੱਡ ਹੁੰਦੇ। ਅਸੀਂ ਤੇ ਮੈਂ ਤੈਨੂੰ ਆਨਾ ਵੀ ਜਿੰਨਾ ਚਿਰ ਤੂੰ ਜੀਨੀ ਆ, ਓਨਾ ਚਿਰ ਅਸੀਂ ਅੱਡ ਨਹੀਂ ਹੁੰਦੇ, ਪਰ ਇਹ ਜਿਹੜੀਆਂ ਵਾ ਇਹ ਇਕੱਠੀਆਂ ਰਹਿਣ, ਇਹਨਾਂ ਨੂੰ ਸਮਝਾ। ਤੇ ਮੈਂ ਤੇ ਉਹਨੂੰ ਵੀ ਆਖਿਆ ਤੇ ਹੁਣ ਤੈਨੂੰ ਵੀ ਆਖਿਆ, ਤੈਨੂੰ ਮੈਂ ਵੱਖਰੀ ਆਖਿਆ ਤੇ ਉਹਨੂੰ ਮੈਂ ਵੱਖਰੀ ਆਖਿਆ, ਇੱਕ ਦੂਜੀ ਦੇ ਸਾਹਮਣੇ ਨਹੀਂ ਆਖਿਆ ਵੀ ਇਹ ਨਾ ਹੋਵੇ ਵੀ ਆਖਣ ਸਾਡੀ ਸੱਸ ਬੇਇੱਜ਼ਤੀ ਕਰਦੀ ਆ।
ਨਹੀਂ, ਇਹ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਚਲੋ ਠੀਕ ਆ ਫਿਰ, ਮੈਂ ਨਹੀਂ ਆਖਿਆ ਕਰੂੰਗੀ ਅੱਗੇ ਤੋਂ।
ਪਤਾ ਨੀ ਕਾਹਦੇ ਪਾਣ ਚੜ੍ਹੇ ਇਹਨਾਂ ਨੂੰ। ਚੰਗਾ ਖਾਂਦੀਆਂ, ਚੰਗਾ ਪੀਂਦੀਆਂ, ਚੰਗਾ ਹੰਢਾਉਂਦੀਆਂ, ਚੰਗਾ ਜਾਂਦੀਆਂ ਰਿਸ਼ਤੇਦਾਰਾਂ ਦੇ। ਕੀ ਇਹਨਾਂ ਨੂੰ ਹੋ ਗਿਆ ਵਾ? ਸਾਡੇ ਬਾਰੇ ਪਹਿਲੇ ਤੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ।
ਪੱਠੇ ਵੱਢਣ ਲੱਗ ਪਏ?
ਆਹ, ਪੱਠੇ ਵੱਢੀ, ਮੈਂ ਦਾਤੀ ਲੱਭਣ ਡਿਆ ਤੇ ਦਾਤੀ ਆ ਇੱਥੇ ਪਈ। ਦਾਤੀ ਲੱਗਦਾ ਕਿੱਥੇ ਰੱਖ ਦਿੰਦਾ ਭਾਗ, ਮੁੜ ਕੇ ਚੇਤਾ ਭੁੱਲ ਗਈ। ਮੈਂ ਪੁੱਛਦਾ ਵੀ ਦਾਤੀ ਤੇ ਦਾਤੀ ਨਾਲ ਪੱਠੇ ਵੱਢਦਾ।
ਤੇ ਦੀਦੀ ਨੂੰ ਪੁੱਛ ਲੈਣਾ ਸੀਗਾ, ਉਹਨੂੰ ਸਾਰਾ ਕੁਝ ਪਤਾ ਹੋਣਾ ਘਰ ਦਾ।
ਕਿਉਂ, ਕੀ ਹੋ ਗਿਆ?
ਮੈਨੂੰ ਤਾਂ ਸੱਚੀ ਕੱਪੜੀ ਸੱਚੀ ਅੱਗ ਲੱਗ ਗਈ ਆ।
ਬੜੀ ਚੰਡੀ ਚੜ੍ਹੀ ਆ ਤੈਨੂੰ।
ਚੰਡੀ ਜੋ ਚੜ੍ਹਨੀ ਆ, ਮੈਂ ਤਾਂ ਹੁਣ ਮੰਮੀ ਨੇ ਮੇਰੇ ਨਾਲ ਗੱਲ ਕੀਤੀ, ਮੈਂ ਤਾਂ ਸਿੱਧਾ ਹੁਣ ਤੁਹਾਡੇ ਵੱਲ ਹੀ ਆਈ ਆ।
ਕੀ ਗੱਲ ਕਰਤੀ?
ਆਹ ਚੰਗੇ ਕੰਮ, ਮੰਮੀ ਨੂੰ ਤੇ ਮੈਂ ਕੁਛ ਨਹੀਂ ਕਿਹਾ।
ਨਹੀਂ, ਗੱਲ ਹੋਈ ਕੀ ਆ? ਗੱਲ ਦੱਸ ਵੀ ਨਾ, ਬੁਝਾਰਤਾਂ ਨਾ ਪਾ।
ਗੱਲ ਕੀ ਹੋਣੀ ਆ, ਕੱਲ ਮੈਂ ਤੁਹਾਨੂੰ ਵੀ ਦੱਸਣ ਡਈ ਸੀ ਨਾ ਸੋਨੇ ਦੀ ਗੱਲ, ਵੀ ਸੋਨੇ ਦਾ ਰੇਟ ਬੜਾ ਵਾ।
ਆਹੋ।
ਆਹ ਹੀ ਗੱਲ ਮੈਂ ਤੁਹਾਨੂੰ ਪਤਾ ਮੈਂ ਦੱਸਿਆ ਤੁਹਾਨੂੰ, ਮੈਂ ਉਸੇ ਵੇਲੇ ਆਣ ਕੇ ਗੱਲ ਦੱਸਤੀ ਵੀ ਆਹ ਗੱਲ ਏਦਾਂ ਹੋਈ ਆ ਤੇ ਦੀਦੀ ਨੇ ਏਦਾਂ ਮੈਨੂੰ ਅੱਗੋਂ ਕਿਹਾ। ਦੀਦੀ ਨੇ ਮੇਰੀ ਬੇਇੱਜ਼ਤੀ ਕੀਤੀ ਸੀ ਨਾ। ਮੈਂ ਤਾਂ ਨਹੀਂ ਨਾ ਕੀਤੀ ਦੀਦੀ ਦੀ ਬੇਇੱਜ਼ਤੀ। ਤੇ ਜਾ ਕੇ ਤੇ ਮੰਮੀ ਨੂੰ ਕਹਿੰਦੇ ਵੀ ਸਾਨੂੰ ਅੱਡ ਕਰ ਦੇ, ਗੋਪੀ ਗੱਲਾਂ ਬੜੀਆਂ ਕਰਦੀ ਆ।
ਅੱਡ ਕਰ ਦੇ?
ਆਹੋ, ਇਹ ਚ ਅੱਡ ਹੋਣ ਵਾਲੀ ਕਿਹੜੀ ਗੱਲ ਵਾ?
ਆਹ, ਇਹ ਤਾਂ ਨਾਰਮਲ ਗੱਲ ਇੱਕ ਹੋਈ ਚਲੋ। ਉਹ ਤੇ ਉਦਾਂ ਤੂੰ ਜਿੱਦਾਂ ਦੱਸਿਆ ਵੀ ਮੈਂ ਵੈਸੇ ਕਿਹਾ ਵੀ ਸੋਨੇ ਦਾ ਰੇਟ ਬੜਾ ਵਾ।
ਆਹ ਤੇ ਬੰਦਾ ਗੱਲਾਂ ਕਰਦਾ ਹੀ ਆ ਤੇ ਮੈਨੂੰ ਘਰ ਚ ਕੁਸਕਣ ਨਹੀਂ ਦੇਣ ਡਈ।
ਤੇ ਕਹਿੰਦੀ ਮੈਨੂੰ ਅੱਡ ਕਰ ਦੋ।
ਆਹ, ਮੈਨੂੰ ਅੱਡ ਕਰ ਦੋ, ਇਹ ਗੋਪੀ ਗੱਲਾਂ ਬੜੀਆਂ ਕਰਦੀ, ਇਹ ਤਾਂ ਕਹਿੰਦੀ ਮੈਂ ਆਪਣੇ ਭੈਣ ਭਰਾਵਾਂ ਨਾਲ ਵਰਤਾਂ ਨਾ।
ਕਮਾਲ ਹੋਈ ਪਈ ਭਾਬੀ ਵਾਲੀ ਦੀ।
ਆਪੇ ਮੈਨੂੰ ਨਾ ਦੱਸਦੇ, ਆਪੇ ਚੁੱਪ ਚਪੀਤੇ ਲੈ ਜਾਂਦੇ, ਸਾਰਾ ਕੁਛ ਇਹਨਾਂ ਦੇ ਹੱਥ ਵਿੱਚ ਹੀ ਆ ਫਿਰ, ਵੀ ਮੇਰੇ ਤੋਂ ਵੀ ਸੁਣਦੇ ਆ।
ਤੇ ਖੜਨਾ ਖੁੜਨਾ ਉਹਨੇ ਕੀ ਦੱਸ ਕੇ ਖੜਨਾ ਸੀ ਉਹਨੇ, ਪਰ ਅੱਡ ਹੋਣ ਦੀ ਗੱਲ ਮੈਨੂੰ ਆਪ ਨਹੀਂ ਸਮਝ ਵੀ ਕਿਉਂ ਹੋਇਆ ਈ। ਏਡੀ ਕਿਹੜਾ ਲੋੜਾ ਪੈ ਗਿਆ ਈ।
ਆ ਵੀ ਮੈਂ ਗੱਲਾਂ ਕੀਤੀਆਂ ਕਿਹੜੀਆਂ, ਇਹ ਮੈਨੂੰ ਗੱਲਾਂ ਬੜੀਆਂ ਕਰਦੀ, ਮੈਨੂੰ ਸੂਟਾਂ ਦਾ ਪੁੱਛਦੀ, ਮੈਨੂੰ ਸੋਨੇ ਦਾ ਏਦਾਂ ਕਹਿੰਦੀ ਹੈਗੀ ਆ।
ਚੱਲ ਇਹ ਜਨਾਨੀਆਂ ਨੂੰ ਹੁੰਦਾ ਹੀ ਆ ਪੁੱਛਣ ਦਾ, ਇੱਕ ਦੂਜੇ ਨੂੰ ਪੁੱਛਦੀਆਂ ਹੀ ਆ, ਨਾਲ ਸਲਾਹ ਕਰ ਲਈ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਉਹੀ ਗੱਲ ਵੀ ਮੈਂ ਵੀ ਤੇ ਇਹੀ ਕਿ ਬਾਅਦ ਚ ਕਹਿਣਾ ਵੀ ਸਲਾਹ ਨਹੀਂ ਕਰਦੀ, ਜੇ ਮੈਂ ਸਲਾਹ ਕੀਤੀ ਆ ਤੇ ਅੱਗੋਂ ਆਹ
ਜੇ ਤੂੰ ਨਾ ਪੁੱਛਦੀ ਤੇ ਫਿਰ ਉਹਨੇ ਮਾਤਾ ਨੇ ਇਹ ਕਰਨਾ, ਵੇਖ ਲੈ ਸੜ ਗਈ, ਮੈਨੂੰ ਪੁੱਛਿਆ ਹੀ ਕੱਖ ਨਹੀਂ।
ਤੇ ਉਹੀ ਗੱਲਾਂ ਤੇ ਮੈਂ ਮੰਮੀ ਨੂੰ ਵੀ ਕਹਿਣ ਡਈ ਆ ਵੀ ਆਹ ਗੱਲਾਂ ਮੈਂ ਸੋਚ ਕੇ ਤੇ ਇਹਨਾਂ ਨੂੰ ਪੁੱਛਣ ਲੱਗੀ, ਵੀ ਤੂੰ ਪੁੱਛ ਹੀ ਕੁਛ ਨਾ।
ਭਾਬੀ ਦਾ ਤੇ ਉਹ ਹਾਲ ਨਾ, ਵੇਖ ਲੈ ਦਾਤੀ ਨੂੰ ਇੱਕ ਪਾਸੇ ਦਿੰਦੇ ਆ ਤੇ ਭਾਬੀ ਨੂੰ ਦੋਵੇਂ ਪਾਸੇ ਹੀ।
ਪਰ ਤੁਸੀਂ ਤੇ ਏਦਾਂ ਕਹਿ ਕੇ ਤੇ ਤੁਹਾਡਾ ਤੇ ਸਰ ਜਾਣਾ ਵਾ ਵੀ ਮੈਨੂੰ ਏਦਾਂ ਕਹਿ ਕੇ, ਤੇ ਪਰ ਮੈਂ ਘਰ ਚ ਗੱਲ, ਮੈਨੂੰ ਹੁਣ ਇਹ ਨਹੀਂ ਸਮਝ ਆਉਂਦੀ ਮੈਂ ਗੱਲ ਘਰ ਚ ਕਰਾਂ ਕਿਹੜੀ ਤੇ ਕਿਹੜੀ ਨਾ ਕਰਾਂ।
ਤੂੰ ਗੱਲ ਉਹ ਕਰਿਆ ਕਰ ਨਾ ਜਿਹੜੀ ਭਾਬੀ ਨੂੰ ਚੰਗੀ ਲੱਗਦੀ, ਉਹ ਚਾਹੁੰਦੀ ਆ ਉਹ। ਤੇ ਤੂੰ ਏਦਾਂ ਕਰ ਨਾ, ਬਹੁਤਾ ਇੰਟਰਫੇਅਰ ਨਾ ਕਰ।
ਮੈਨੂੰ ਤੇ ਇਹ ਵੀ ਨਹੀਂ ਪਤਾ ਲੱਗਦਾ ਵੀ ਇਹਨੂੰ ਗੱਲ ਚੰਗੀ ਕਿਹੜੀ ਲੱਗਦੀ ਆ।
ਉਹਦਾ ਵਿਆਹ ਵਾ, ਉਹਨੂੰ ਕਰ ਲੈਣ ਦੇ, ਜੋ ਕਰਦੀ ਉਹਨੂੰ ਕਰਨ ਦੇ। ਤੂੰ ਚੁੱਪ ਕਰਕੇ ਨਾ ਬਸ ਵੇਖੀ ਜਾ ਉਹਦੇ ਵੱਲ।
ਮੇਰਾ ਸੱਚੀ ਗੱਲ ਆ ਵੀ ਮੇਰਾ ਇੰਨਾ ਇੱਥੇ ਮਨ ਅੱਕਿਆ ਨਾ, ਜੇ ਮੈਂ ਪੇਕੇ ਜਾਣ ਦਾ ਨਾਂ ਲੈਨੀ, ਮੈਨੂੰ ਪੇਕੇ ਨਹੀਂ ਜਾਣ ਦੇਣ ਡਿਆ। ਜੇ ਮੈਂ ਓਦਾਂ ਕੋਈ ਘਰ ਚ ਗੱਲ ਕਰਦੀ ਤਾਂ ਪੁਆੜਾ ਪਾਈ ਜਾਣ ਡਿਆ ਵਾ। ਤੇ ਇਹਨੂੰ ਮੈਂ ਫਿਰ ਜ਼ਰੂਰੀ ਆਪਣੇ ਪੇਕੇ ਛੱਡੇ ਆ? ਮੈਂ ਫਿਰ ਮਨ ਜਾਨੀ ਆਂ।
ਭਾਬੀ ਦੀ ਕਿਹੜੀ ਕੋਈ ਸੁਣਦਾ
ਹੁਣ? ਕਿਉਂ ਨਹੀਂ ਸੁਣਦੇ? ਮੰਮੀ ਸੁਣਨ ਦੇ ਤਾਂ ਹੀ ਆਣ ਕੇ ਮੈਨੂੰ ਕਹਿਣ ਦੇ।
ਉਹਨੇ ਤੈਨੂੰ ਫਿਰ ਹੀ ਪੁੱਛ ਲਿਆ ਹੋਊਗਾ। ਹੁਣ ਭਾ ਚਾਹੁੰਦਾ ਹੋਊ ਕੋਈ ਅੱਡ ਹੋ ਜੇ ਕਦੀ ਵੀ ਨਹੀਂ।
ਨਹੀਂ, ਮੰਮੀ ਨੇ ਤਾਂ ਅੱਗੋਂ ਕਈ ਬੁਝਾਰਤਾਂ ਪਾਈਆਂ ਨੇ, ਤੇਰੇ ਨਿਆਣੇ ਛੋਟੇ ਆ, ਓਦਾਂ ਜੇ ਵੋ।
ਤੇ ਨਿਆਣੇ ਛੋਟੇ ਤੇ ਨਿਆਣੇ
ਫਿਰ ਮੈਂ ਤਾਂ ਕਹਿੰਦੀ ਫਿਰ ਕਰ ਦੇਣ ਅੱਡ, ਫਿਰ ਮੈਨੂੰ ਸੱਚੀ ਗੱਲ ਆ, ਮੈਨੂੰ ਗੁੱਸਾ ਚੜ੍ਹਿਆ ਵੀ ਕਰ ਦੇਣ ਅੱਡ, ਮੇਰੇ ਜਿੱਦਾਂ ਦੇ ਵੀ ਰੋਲ ਖੋਲ ਕੇ ਫਿਰ ਪਾਲੀ ਜਾਣਗੇ।
ਓਏ ਉਹਨੇ ਕਦੀ ਅੱਡ ਨਹੀਂ ਹੋਣਾ, ਮੈਨੂੰ ਪਤਾ ਵਾ, ਹੱਥੀਂ ਉਹਨੇ ਕੋਈ ਕਰਨਾ ਨਹੀਂ ਭਾਬੀ ਨੇ, ਉਹ ਅੱਡ ਹੋ ਸਕਦੀ ਹੈ? ਕਦੀ ਵੀ ਨਹੀਂ।
ਪਰ ਗਲਤੀ ਕੀਤੀ ਆ ਨਾ, ਮੇਰੇ ਗਲਤ ਲੜਾਈ ਪਾਈ ਨਾ ਫਜ਼ੂਲ ਦੀ।
ਤੂੰ ਐਵੇਂ ਗਰਮ ਹੋਣ ਡਈ, ਇਹ 'ਚ ਲੜਾਈ ਕਿਹੜੀ ਗੱਲ ਵਾ? ਮਾਤਾ ਨੂੰ ਪੁੱਛਿਆ ਹੀ ਆ।
ਬੰਦੇ ਨੂੰ ਗੁੱਸਾ ਆਉਂਦਾ ਹੀ ਨਹੀਂ ਆ, ਮੈਂ ਕੋਈ ਰੱਬ ਥੋੜੀ ਆ ਵੀ ਮੈਨੂੰ ਗੁੱਸਾ ਨਹੀਂ ਆਉਣਾ।
ਚੱਲ ਕੋਈ ਨਹੀਂ ਹੁੰਦਾ, ਕਦੀ ਭਾ ਨੇ ਨਾਂ ਲਿਆ ਅੱਡ ਹੁੰਦਾ ਵੇ, ਭਾ ਕਿੰਨਾ ਕਰਦਾ ਸਾਰਿਆਂ ਨਾਲ, ਆਪਣੇ ਨਿਆਣਿਆਂ ਨਾਲ ਕਿੰਨਾ ਕਰਦਾ।
ਭਾਜੀ ਦੇ ਮੂੰਹ ਨੂੰ ਹੀ ਆ, ਭਾਜੀ ਦੇ ਮੂੰਹ ਨੂੰ ਮੈਂ ਇਹਨਾਂ ਦੀ ਸਹੀ ਜਾਣਦੀ ਆ, ਨਹੀਂ ਤੇ ਮੈਂ ਇੱਕ ਮਿੰਟ ਨਾ ਸਵਾਂ।
ਚੱਲ ਕੋਈ ਨਾ, ਚੰਗੀ ਆ ਭਾਬੀ, ਕੁਛ ਨਹੀਂ ਆਂਹਦੀ ਤੈਨੂੰ। ਇੰਨਾ ਗੁੱਸਾ ਨਹੀਂ ਚੰਗਾ ਹੁੰਦਾ।
ਨਹੀਂ, ਗੁੱਸਾ ਬੰਦਾ ਘਰ 'ਚ, ਆਪਣੇ ਘਰ 'ਚ, ਸਾਡਾ ਘਰ ਆ, ਅਸੀਂ ਉੱਥੇ ਬੋਲ ਸਕਦੇ ਆ।
ਆਹ ਤੇ ਬੋਲ ਤੂੰ, ਤੈਨੂੰ ਡੱਕਿਆ ਥੋੜੀ ਕਿਸੇ ਨੇ।
ਤੇ ਬੋਲਣ ਤੋਂ ਪੁਆੜੇ ਪੈ ਜਾਂਦੇ ਆ, ਜਾਂ ਤੇ ਮੈਂ ਅੱਗੋਂ ਲੜਾਈਆਂ ਕੀਤੀਆਂ ਹੋਣ ਤੇ ਫੇਰ ਆ।
ਉਹਨੂੰ ਲੱਗਦਾ ਨਾ ਵੀ ਪਤਾ ਨਹੀਂ ਕੀ ਬਾਰ-ਬਾਰ ਗੋਪੀ ਪੁੱਛਦੀ ਆ ਕੇ। ਮੈਨੂੰ ਤਾਂ ਇਦਾਂ ਲੱਗਦਾ ਜਾਪਦਾ ਵੀ ਕੋਈ ਬਣਾਇਆ ਨਹੀਂ ਜਾਪਦਾ ਫਿਰ, ਜਿਹੜਾ ਗੁੱਸਾ ਕਰਨ ਡਈ ਹੈ।
ਮੈਂ ਤਾਂ ਹੁਣ ਉਹਨਾਂ ਦੇ ਬਾਰੇ ਸੋਚਣਾ ਹੀ ਨਹੀਂ ਨਾ ਕੁਛ ਵੀ। ਆ ਵੀ ਮੈਂ ਸੋਚਣਾ ਹੀ ਨਹੀਂ ਵੀ ਇਹਨਾਂ ਨੂੰ ਬਣਾ ਕੇ ਦਿੱਤਾ ਜਾਂ ਨਹੀਂ ਬਣਾ ਕੇ ਦਿੱਤਾ, ਮੈਂ ਕੀ ਕਰਾਂ ਉੱਥੇ। ਆ ਵੀ ਮੇਰੇ ਘਰ ਤੇ ਫਜ਼ੂਲ ਦੀ ਲੜਾਈ ਪੈ ਗਈ।
ਲੜਾਈ ਵਾਲੀ ਕੀ ਗੱਲ, ਹੁਣ ਤੇਰੀ ਮਾਤਾ ਨੇ ਕੁਛ ਕਿਹਾ ਵਾ?
ਗੁੱਸਾ ਭਾਵੇਂ ਪੇਕਿਆਂ ਦਾ ਹੋਵੇ ਤੇ ਮੇਰੇ ਤੇ ਕੱਢੀ ਜਾਂਦਾ ਆ।
ਨਹੀਂ, ਮਾਤਾ ਤੈਨੂੰ ਕੀ ਕਹਿੰਦੀ ਵੀ ਅੱਡ ਹੋ ਜਾ ਹੁਣ?
ਨਹੀਂ, ਮੈਨੂੰ ਸਮਝਾਉਣ ਡਿਆ ਸੀ ਕਿ ਵੀ ਜੋ ਵੱਖਰੇ ਹੋ ਗਏ, ਤੇਰੇ ਨਿਆਣੇ ਛੋਟੇ ਆ, ਤੂੰ ਨਾ ਬੋਲਿਆ ਕਰ। ਮੈਂ ਉਹਨੂੰ ਵੱਖਰਾ ਸਮਝਾਇਆ, ਤੈਨੂੰ ਵੱਖਰਾ ਸਮਝਾਇਆ ਵਾ।
ਇਹ 'ਚ ਅੱਡ ਹੋਣ ਵਾਲੀ ਤੇ ਕੋਈ ਗੱਲ ਨਹੀਂ ਹੈਗੀ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਲੈ
ਨਹੀਂ, ਫਿਰ ਵਿਚਾਰ ਲੈਣ, ਸਿੱਧੀ ਗੱਲ ਆ, ਮੈਂ ਤੁਹਾਨੂੰ ਹੁਣ ਤੁਹਾਡੇ ਕੰਨਾਂ ਚੋਂ ਕੱਢ ਦਿੱਤੀ ਆ ਵੀ ਮੈਨੂੰ ਵੀ ਗੁੱਸਾ ਆਉਂਦਾ ਵਾ, ਮੈਂ ਹਰ ਵਾਰ ਛਿੱਤਰ ਹੇਠਾਂ ਨਹੀਂ ਰਹਿਣਾ ਹੈਗਾ, ਵੀ ਆਪਣੀ ਵਿਚਾਰ ਕਰ ਲੈਣ ਫਿਰ।
ਚੱਲ ਮੈਂ ਕਰਦਾ ਭਾ ਨਾਲ ਗੱਲ, ਆਪੇ ਸਮਝਾਊਗਾ ਉਹਨੂੰ, ਤੂੰ ਐਵੇਂ।
ਆਪੇ ਆਪਣੀ ਵਿਚਾਰ ਫਿਰ ਕਰ ਲੈਣ, ਤਾਂ ਕੀ ਹੋਇਆ, ਚੰਗੇ ਨਾ ਪਲਣਗੇ, ਮਾੜੇ ਪਲ ਜਾਣਗੇ ਮੇਰੇ ਨਿਆਣੇ।
ਲੈ ਪਲਣਗੇ ਕਿਉਂ ਨਾ, ਸਾਰੇ ਇੱਥੇ ਰਹਿਣਾ, ਕੋਈ ਗੱਲ ਨਹੀਂ। ਆਹ, ਮੈਂ ਕਰਦਾ ਭਾ ਨਾਲ ਗੱਲ, ਕੋਈ ਗੱਲ ਨਹੀਂ। ਭਾਬੀ ਨੂੰ ਵੀ ਨਾ ਪਤਾ ਨਹੀਂ ਕੀ ਹੋ ਗਿਆ ਈ। ਮੈਨੂੰ ਇਦਾਂ ਲੱਗਦਾ ਵੀ ਜਿੱਦਾਂ ਨਾ ਕੱਪੜੇ ਬਣਾਉਣ ਗਈ ਤੇ ਇਹਨੂੰ ਕਿਤੇ ਕੱਪੜੇ ਕੁੱਪੜੇ ਨਹੀਂ ਬਣਾ ਕੇ ਦਿੱਤੇ, ਤੇ ਇਹ ਪੁੱਛਣ ਡੈ ਪਈ ਆ ਤਾਂ ਗੁੱਸਾ ਕਰ ਲੈਂਦੀ ਹੈ। ਗੁੱਸਾ ਉਹਨੂੰ ਆਪਣੇ ਪੇਕਿਆਂ ਦਾ ਤੇ ਕੱਢੀ ਇਹਨਾਂ ਤੇ ਜਾਂਦੀ। ਐਵੇਂ ਘਰ 'ਚ ਲੜਾਈ ਪਾਈ। ਭਾ ਨਾਲ ਕਰਦਾ ਗੱਲ ਵੀ ਸਮਝਾਏ ਉਹਨੂੰ, ਕਿਹੜੀਆਂ ਗੱਲਾਂ ਨੂੰ ਪਈ ਅੱਡ ਹੋਣ ਨੂੰ। ਅੱਡ ਹੋਇਆ ਸਰਨਾ ਵਾ। ਇਕੱਠ ਹੋਇਆ ਤੇ ਕੁਛ ਬਣ ਜੂਗਾ, ਵੱਖਰੇ ਹੋਇਆ ਤੇ ਫਿਰ ਪਤਾ ਹੀ ਹੈ ਵੀ ਜੋ ਬਣਨਾ। ਪਹਿਲਾਂ ਭਾ ਨਾਲ ਕਰ ਹੀ ਲੈਣਾ ਗੱਲ। ਮੈਂ ਹਾਂ, ਕਿੱਧਰੋਂ?
ਅੱਜ? ਉਹ ਕਣਕ ਵੇਖਣ ਗਿਆ ਸੀ।
ਅੱਛਾ।
ਤੇ ਉਹ ਵੇਖ ਕੇ ਆਇਆ, ਪਰ ਉਹ ਪਰਾਂ ਧੂੜੀ ਜਿਹੀ ਇੱਕ ਵਾ, ਉੱਥੇ ਪਾਣੀ ਨਹੀਂ ਚੜ੍ਹਿਆ ਸੀ। ਉਹ ਪਰਲੇ ਬੰਨੇ।
ਹੁਣ ਕੱਲ੍ਹ ਪਰਸੋਂ ਨੂੰ ਮੀਂਹ ਦੱਸਿਆ, ਮੀਂਹ ਪੈ ਜਾਣਾ, ਹੁਣ ਪਾਣੀ ਦੁਬਾਰਾ ਨਾ ਮੋੜ ਕੇ ਪੈ ਜੀ, ਸਾਰੀ ਭਰ ਜਾਣੀ।
ਅੱਛਾ, ਹੈਗਾ ਵਾ?
ਆਹੋ, ਹੈਗਾ ਨੈਟ ਤੇ ਮੀਂਹ।
ਅੱਛਾ, ਅੱਛਾ।
ਆਹ, ਕਹਿੰਦੇ 31 ਨੂੰ ਜਾਂ 1 ਤਰੀਕ ਨੂੰ ਆਹੋ, ਪੈ ਜਾਣੀਆਂ ਛਿੱਟਾਂ
ਚੱਲ ਨਹੀਂ ਮੋੜਦੇ ਜੇ। ਤੇ ਚਾਰ। ਕਣਕ ਤੇ ਤੇਰਾ ਵੈਸੇ ਨਾਲੀ ਚੜ੍ਹ ਚੱਲੀ ਹੁਣ।
ਨਹੀਂ ਨਹੀਂ, ਕਣਕ ਤੇ ਚੰਗੀ ਆ। ਕਣਕ ਤੇ ਬੜੀ ਉੱਠੀ ਹੁਣ। ਉਹ ਤੇ ਮੈਂ ਗੱਲ ਕਰਨੀ ਤੁਹਾਡੇ ਨਾਲ।
ਕਾਹਦੀ?
ਕੀ ਗੱਲ ਹੋਈ, ਮਤਲਬ ਅੱਡ ਉੱਡ ਹੋਣ ਦੀ ਕੀ ਗੱਲ? ਭਾਬੀ ਕਹਿੰਦੇ ਆ ਮਾਤਾ ਗਈ ਗੋਪੀ ਨੂੰ, ਗੋਪੀ ਆਈ ਮੇਥੋਂ ਵੀ ਇਹ
ਜਨਾਨੀਆਂ ਦੀਆਂ ਗੱਲਾਂ ਨਾ ਸੁਣਿਆ ਕਰ।
ਨਹੀਂ ਨਹੀਂ।
ਮੈਂ ਨਹੀਂ ਇਹਨਾਂ ਦੀਆਂ ਗੱਲਾਂ ਤੇ ਇੰਨਾ ਵਿਸ਼ਵਾਸ ਕਰਦਾ ਜਨਾਨੀਆਂ ਤੇ, ਐਵੇਂ ਆਪਣੀਆਂ ਮਾਰਦੀਆਂ ਰਹਿੰਦੀਆਂ ਗੱਲਾਂ ਇਹ। ਤੂੰ ਉਹ ਗੱਲ ਵੀ ਜਨਾਨੀਆਂ ਗੱਲਾਂ ਸੁਣਿਆ ਕਰ, ਕੰਨਾਂ ਕੇ ਸੜਾ ਹੋ ਰਿਹਾ ਕਰ।
ਤੇ ਕੀ
ਗੱਲ ਤੇ ਕੱਖ ਨਹੀਂ ਕਿਤੇ ਆਪਸ ਵਿੱਚ ਇਹਨਾਂ ਦੀ ਕੋਈ ਹੋਈ ਹੋਊਗੀ ਕੋਈ ਗੱਲ ਤੇ।
ਤੇ ਕੰਨਾ ਤੂੰ ਦੇਵ ਘਰ ਮਾਹੌਲ ਜਲ ਜਿਹਾ ਖਰਾਬ ਜਿਹਾ ਰਹਿੰਦਾ ਨਾ ਵੀ ਐਵੇਂ ਮਤਲਬ ਏਡੀ ਵੀ ਗੱਲ।
ਉਹ ਮੈਨੂੰ ਵੀ ਡਈ ਆਖਣਾ ਸੀ ਧੂਏ ਤੇ ਬੈਠੇ ਆ ਉੱਥੇ, ਮੈਂ ਤੇ ਮਾਤਾ ਬੈਠੇ ਆ।
ਅੱਛਾ।
ਤੇ ਮੈਂ ਨਹੀਂ ਰਹਿਣਾ, ਇਹ ਅੱਡ ਹੋਣਾ ਉਹ ਕਰਨਾ। ਮੈਂ ਨਹੀਂ ਕੋਈ ਗੱਲ ਵੱਲ ਧਿਆਨ ਦਿੱਤਾ, ਮੈਂ ਹੋਣਾ ਤੇ ਜਿੰਨਾ ਹੋਣਾ ਹੋ ਜੀ ਅੱਡ ਕੇ।
ਨਹੀਂ, ਅੱਗੇ ਤੇ ਕੋਈ ਅੱਗੋਂ ਨਾ ਪਿੱਛੋਂ ਨਾ ਕਦੀ ਅੱਡ ਹੋਣ ਵਾਲੀ ਗੱਲ ਹੋਈ ਤਾਂ ਮਨ ਚ ਵਿਚਾਰ ਕਿੱਥੋਂ ਆ ਗਿਆ ਅੱਡ ਹੋਣ ਦਾ?
ਉਹ ਓਦਾਂ ਹੀ ਮਾਰਦੀਆਂ ਰਹਿੰਦੀਆਂ ਵੀ ਤੂੰ ਉਹ ਗੱਲ ਵੀ ਫੇਰ ਕੰਨਾਂ ਦਾ ਕੱਚਾ ਵੀ ਉਹ ਗੱਲ ਵੀ ਤੂੰ ਦਿਲ ਤੇ ਲਾ ਲਈ ਗੱਲ।
ਉਹ ਨਹੀਂ, ਮੈਂ ਦਿਲ ਤੇ ਕੀ ਲਾਉਣੀ ਆ, ਮੈਂ ਕਿਹਾ ਚੱਲ ਵੀ ਭਾਬੀ ਨੂੰ ਸਮਝਾਈ ਸਮਝਾਈ ਵੀ ਐਵੇਂ ਕਿਹੜੀ ਜੋ ਨਾਲ ਦੀ ਰੀਸਾਂ ਇਕੱਠੇ ਆ।
ਹੈਂ, ਉਹ ਕੋਈ ਨਹੀਂ, ਮੈਂ ਉਹਨੂੰ ਕਰਦਾ ਗੱਲ ਉਹਦੇ ਨਾਲ ਜਾ ਕੇ, ਐਵੇਂ ਜਾਣ ਕੇ ਮਾਰਦੀ ਰਹਿੰਦੀ। ਅੱਡ ਕਿੰਨਾ ਹੋਣਾ, ਇਹਨੂੰ ਬੰਦਾ ਪੁੱਛੇ ਬਈ ਇਹ ਜੀ ਕਿਹੜਾ ਹੈ ਕਿਤੇ ਕਿੰਨੇ ਕਾ।
ਆਹ ਤੇ ਗੱਲ ਵੀ ਕੋਈ ਨਹੀਂ ਹੋਈ ਘਰੇ, ਮੈਨੂੰ ਤਾਂ ਆਪ ਨਹੀਂ ਦੱਸਿਆ ਵੀ ਕੱਲ ਗੱਲ ਵੀ ਕੋਈ ਨਹੀਂ ਇਹੋ ਜਿਹੀ ਕੋਈ ਨਹੀਂ।
ਕੋਈ ਗੱਲ ਨਹੀਂ ਗੀ, ਕੁਛ ਨਹੀਂ ਹੁੰਦਾ, ਇਹ ਤੇ ਕਰਦੀਆਂ ਰਹਿੰਦੇ ਹੁੰਦੇ ਜਿੱਥੇ ਦੋ ਭਾਂਡੇ ਖੜਕਦੇ ਹੁੰਦੇ ਆ।
ਕਿਤੇ ਅੱਡ ਇਸ ਕਰਕੇ ਨਹੀਂ ਹੁੰਦੇ ਵੀ ਭਤੀਜੇ ਦਾ ਵਿਆਹ ਵਾ, ਕਿਤੇ ਨੂੰ ਨਾਲ ਨਾ ਖੜਨਾ ਪਵੇ।
ਨਹੀਂ ਨਹੀਂ, ਭਤੀਏ ਦਾ ਵਿਆਹ ਤੇ ਭਤੀਏ ਦਾ ਵਿਆਹ ਉੱਥੇ ਮਹੀਨਾ ਰਹਿਣਾ ਵਾ।
ਨਹੀਂ ਨਹੀਂ, ਹੋ ਸਕਦਾ ਵੀ
ਹੁਣ ਤੇ ਵਿਆਹ ਹੀ 2 ਘੰਟਿਆਂ ਦਾ ਵਿਆਹ ਰਹਿ ਗਿਆ, ਹੁਣ ਤੇ ਵਿਆਹ ਅੱਗੇ ਅੱਗੇ ਹੁੰਦੇ 8 8 10 10 ਦੇ ਰਹਿਣਾ ਵਿਆਹ।
ਮੈਂ ਕਿਹਾ ਆਂਦੀ ਨਹੀਂ ਨਾ ਵੀ ਮੈਂ ਇਹ ਨਾ ਕਹਿ ਦੇਣ ਵੀ ਸਾਨੂੰ ਵਿਆਹ ਲੈ ਜਾ ਨਾਲ।
ਤੇ ਨਹੀਂ, ਨਾਲ ਤੇ ਜਾਣਾ ਹੀ ਆ ਵਿਆਹ ਕੇ ਵਿਆਹ ਤੁਸੀਂ ਉਹ ਤੁਹਾਨੂੰ ਪਿੱਛੇ ਰਹਿਣ ਦੇਣਾ ਆਪਾਂ।
ਆਹ ਇਸੇ ਕੋਲੋਂ ਕਹਿੰਦੀ ਨੀ ਪਹਿਲਾਂ ਮੈਂ ਅੱਡ ਹੋ ਜਾਂਦਾ ਉਹਦਾ।
ਨਹੀਂ ਨਹੀਂ, ਮੈਂ ਤਾਂ ਸਗੋਂ ਬੰਦੇ ਨੂੰ ਆਖਣ ਡਿਆ, ਲੱਭਣ ਡਿਆ, ਮੈਂ ਕਿਹਾ ਵੀ ਉਹਨੂੰ ਆਖੂਗਾ ਵੀ ਉਹ 2 ਦਿਨ ਪੱਠੇ ਪਾ ਦੀ ਸਾਡੇ, ਅਸੀਂ ਵਿਆਹ ਰਹਿਣਾ ਹੀ ਆ।
ਮੈਂ ਤਾਂ ਕੱਲ ਹੀ ਸਲਾਹਾਂ ਕਰਨ ਡਿਆ ਸੀ, ਮੈਂ ਗੋਪੀ ਨੂੰ ਕਹਿਣ ਡਿਆ, ਮੈਂ ਕਿਹਾ ਵੀ ਆਪਾਂ ਵੀ ਸੂਟ ਸਾਟ ਬਣਾ ਲਈਏ ਹੁਣ, ਇਹਨਾਂ ਦੇ ਬਣਾ ਬਣੂ ਲਏ ਆ ਤੇ ਆਪਾਂ ਵੀ ਵਿਆਹ ਜਾਣਾ।
ਨਹੀਂ ਤੇ ਬਣਾਓ ਸੂਟ ਕਿ ਬਣਾਓ, ਤੇਰੇ ਕੋਲ ਅੱਗੇ ਘੱਟ ਵਾ ਸੂਟ, ਬਥੇਰੇ ਹੈਗੇ ਆ, ਕੋਈ ਗੱਲ ਹੀ ਨਹੀਂ, ਉਹਨਾਂ ਸੂਟਾਂ ਦਾ ਵਿਆਹ ਵੇਖ ਲੈਣਾ ਵਾ।
ਆਹ ਤੇ ਮੈਨੂੰ ਕੀ ਪਤਾ। ਆਹ ਉਹ ਤੇ ਮੈਂ ਅੱਡ ਵਾਲੀਆਂ ਗੱਲਾਂ ਨਵੀਆਂ ਚੱਲ ਗਈਆਂ ਹੈ।
ਮੈਂ ਉਹਨੂੰ ਕਹਿਣਾ ਕੋਈ ਨਹੀਂ, ਕਿਉਂ ਕਹਿੰਦੀ ਗੁਰਪ੍ਰੀਤ ਕਹਿੰਦੀ ਗੱਲ ਕੋਈ ਕਰ।
ਮਾਤਾ ਨੇ ਕਿਤੇ ਗੁਰਪ੍ਰੀਤ ਨੂੰ ਕਿਹਾ ਨਾ, ਆਹੋ ਮਾਤਾ ਨੇ ਕਿਤੇ ਜਾ ਕੇ ਕਿਹਾ ਵੀ ਮਤਲਬ ਤੂੰ ਕੀ ਕਹਿਤਾ ਉਹਨੂੰ, ਤੂੰ ਘੱਟ ਬੋਲਿਆ ਕਰ।
ਅੱਛਾ, ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਗੁਰਪ੍ਰੀਤ ਦਾ ਵੀ ਦਿਲ ਹੌਲਾ ਵਾ, ਛੇਤੀ ਡਹਿ ਪੈਂਦੀ ਆ।
ਹਾਂ। ਆਹ ਤੇ ਉਹ ਮੈਂ ਤਾਂ ਪੱਠੇ ਵੱਢਣ ਡਿਆ ਉੱਥੇ ਤੇ ਉਹ ਮਗਰ ਚਲ ਗਈ।
ਅੱਛਾ, ਉਹਨੂੰ ਕਹਿਣਾ ਗੁਰਪ੍ਰੀਤ ਨੂੰ ਵੀ ਕੋਈ ਗੱਲ ਨਹੀਂ, ਨਹੀਂ ਅੱਡ ਹੁੰਦੇ ਕਿਸੇ ਨਾਲ ਵੀ, ਤੂੰ ਨਾ ਫਿਕਰ ਕਰ।
ਆਹ ਤੇ ਮੈਂ ਕਿਹਾ ਚੱਲ ਮੈਂ ਕਰਦਾ ਭਾ ਨਾਲ ਗੱਲ। ਨਹੀਂ ਨਹੀਂ, ਉਹ ਗੱਲ ਤਾਂ ਮਨ ਚ ਆਉਂਦੀ ਹੈ ਨਾ, ਕਹਿੰਦੀ ਵੀ ਮੈਂ ਕੋਈ ਗੱਲ ਹੀ ਨਹੀਂ ਕੀਤੀ, ਗੱਲ ਤੇ ਕੋਈ ਵੀ ਨਹੀਂ ਹੋਈ, ਤੇ ਅੱਡ ਹੋਣ ਵਾਲੀ ਗੱਲ ਕਿੱਥੋਂ ਚੱਲ ਗਈ ਇਹ?
ਅੱਛਾ,
ਆਹ ਜਾਂ ਤਾਂ ਨਾ ਕੋਈ ਬੜੀ ਵੱਡੀ ਗੱਲ ਹੋਏ ਤੇ ਪਤਾ ਅੱਡ ਵਾਲੀ ਗੱਲ ਨਹੀਂ।
ਨਹੀਂ ਗੱਲ ਤੇ ਕੋਈ ਏਡੀ ਨਹੀਂ, ਕੋਈ ਖਾਸ ਨਹੀਂ ਹੋਈ, ਕਿਤੇ ਆਪਸ ਵਿੱਚ ਇਹਨਾਂ ਦੀ ਹੋਈ ਸੀ। ਉਹ ਮੈਨੂੰ ਆਖਣ ਡਈ ਆਂਦੀ ਬੀਬੀ ਦੇ ਸਾਹਮਣੇ ਉਹਨੇ ਗੱਲ ਕੀਤੀ ਦਵਿੰਦਰ ਨੇ।
ਆਹ ਨਹੀਂ, ਮੈਨੂੰ ਦੱਸੀ ਗੋਪੀ, ਕਹਿੰਦੀ ਮੈਂ ਗੱਲ ਹੋਈ ਕੱਪੜਿਆਂ ਕੁੱਪੜਿਆਂ ਦੀ ਗੱਲ ਹੋਣ ਡਈ ਸੀ ਇਹਨਾਂ ਦੀ, ਤੇ ਕਹਿੰਦੀ ਮੈਂ ਇੱਕ ਮਤਲਬ ਉਹ ਕੀ ਪਤਾ ਕੋਈ ਸੋਨਾ ਸਾਨਾ ਬਣਾਉਣਾ ਤੇ ਬਣਾਉਣਾ ਜਿਹੜਾ ਬਣਾਉਣਾ ਸਾਂਝੇ ਘਰ ਚੋਂ ਬਣਾਉਣਾ ਵਾ।
ਅੱਛਾ, ਤੇ ਜਿਹੜਾ ਬਣਨਾ ਜਦੋਂ ਇੱਕ ਮਿੰਟ ਹੋਰ ਤੁਹਾਡੇ ਕਿਤੇ ਰਿਸ਼ਤੇਦਾਰਾਂ ਦੇ ਵਿਆਹ ਹੋਊਗਾ, ਤੇਰੇ ਸਹੁਰਿਆਂ ਦੇ ਵਿਆਹ ਹੋਊਗਾ, ਤੇ ਤੁਸੀਂ ਵੀ ਸਾਂਝੇ ਜੀ ਘਰ ਦੇ ਬਣਾਉਣਾ ਵਾ, ਤੇ ਇੱਧਰ ਆਊਗਾ ਤੇ ਸਾਂਝੇ ਹੀ ਬਣ ਜਾਊਗਾ, ਤਾਂ ਕੀ ਹੋਊਗਾ?
ਤੇ ਆਹੋ। ਆਹ ਤੇ ਬਣ ਨਹੀਂ ਨਹੀਂ, ਬਣਨਾ ਆਹੋ ਬਣਨਾ ਹੀ ਆ ਤੇ ਅੱਛਾ ਉਹ ਤੇ ਕੋਈ ਗੱਲ ਨਹੀਂ ਹੈਗੀ। ਤੇ ਕਹਿੰਦੀ ਮੈਂ ਸੁਭਾਗਾ ਪੁੱਛਿਆ ਵੀ ਦੀਦੀ ਸੋਨਾ ਵੀ ਬੜਾ ਮਹਿੰਗਾ ਹੋ ਗਿਆ ਵਾ, ਗੱਲ ਕਹਿੰਦੀ ਇਹੋ ਹੀ ਗੱਲ ਕੀਤੀ ਮੈਂ।
ਅੱਛਾ, ਤੇ ਸੋਨਾ ਜਿਹੜਾ ਮਹਿੰਗਾ ਹੋਇਆ ਤੇ ਮਹਿੰਗਾ ਹੀ ਆ, ਤੇ ਜੇ ਉਹ ਮਹਿੰਗਾ ਤੇ ਮਹਿੰਗਾ ਕਹਿਣਾ, ਜੇ ਸਸਤਾ ਤੇ ਸਸਤਾ ਕਹਿਣਾ।
ਆਹੋ। ਆਹੋ ਮਹਿੰਗਾ ਹੀ ਮੈਂ ਤਾਂ ਆ ਤੇ ਗੱਲ ਕਹਿੰਦੀ ਸੁਭਾਗਾ ਗੱਲ ਕੀਤੀ।
ਹਾਂ,
ਮੈਂ ਤਾਂ ਸਗੋਂ ਕਿਹਾ ਵੀ ਮੈਂ ਕਿਹਾ ਸਗੋਂ ਰੇਟ ਜਦੋਂ ਚੜਦਾ ਵਾ, ਜੋ ਬਣਾਉਣਾ ਉਹਦੇ ਵਾਸਤੇ ਬਣਾ ਲਓ, ਰੇਟ ਤੇ ਰੋਜ਼ ਦਾ ਰੇਟ ਵੱਧਦਾ ਰੋਜ਼ ਹੀ ਸੋਨੇ ਦਾ।
ਰੋਜ਼ ਹੀ ਰੋਜ਼ ਹੀ ਅਖਬਾਰ ਤੇ ਤੁਰਿਆ ਆਉਂਦਾ ਰੇਟ ਤੇ।
ਆਹੋ ਤੇ ਉਹਨੂੰ ਕਿਹਾ ਵੀ ਐਡਾ ਮਤਲਬ ਜੋ ਪਾਉਣਾ ਵਾ ਤੂੰ ਆਪਣੇ ਭਤੀਜੇ ਦਾ ਵਿਆਹ ਪਾ, ਤੂੰ ਖੁਸ਼ ਹੋ ਕੇ ਪਾ।
ਹਾਂ, ਪਾ ਕੇ ਜੋ ਮਰਜ਼ੀ ਪਾ।
ਹਾਂ ਭਾਵੇਂ ਭਾਵੇਂ ਕੈਂਠਾ ਬਣਾ ਕੇ ਪਾ।
ਜੋ ਮਰਜ਼ੀ ਪਾ ਦੇ।
ਆਹੋ।
ਹੈਂ?
ਕਹਿ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਐਵੇਂ ਮਹਿੰਗੇ ਤੋਂ ਅੱਡ ਹੋਣ ਵਾਲੀ ਗੱਲ ਨਹੀਂ ਕਰਨੀ।
ਪਤਾ ਕੀ ਗੱਲ ਆ, ਇਹ ਜਨਾਨੀ ਨੂੰ ਇਹ ਹੁੰਦਾ ਵੀ ਪੇਕਿਆਂ ਤੋਂ ਮੈਂ ਮਾੜਾ ਨਾ ਖਵਾਵਾਂ, ਵੀ ਮੈਨੂੰ ਕੋਈ ਮਾੜਾ ਨਾ ਕਹਿ ਦੇ ਵੀ ਭੂਆ ਬਣ ਠਣ ਕੇ ਨਹੀਂ ਆਈ, ਉਹ ਨਹੀਂ ਆਈ।
ਆਹ। ਨਹੀਂ ਤੇ ਬਣਨਾ ਵੀ ਕਿਉਂ ਆ, ਪੂਰਾ ਟੌਰ ਹੋਣਾ ਚਾਹੀਦਾ ਵਾ, ਭੂਆ ਦਾ ਵੀ ਟੌਰ ਨਾਲ ਫੁੱਫੜ ਦਾ ਵੀ ਟੌਰ ਹੋਊਗਾ ਹੀ।
ਨਹੀਂ, ਉਹ ਫੁੱਫੜ ਦਾ ਕੋਈ ਨਹੀਂ ਟੌਰ, ਤੋਂ ਉਤਰਾ ਹੀ ਚੰਗਾ ਫੁੱਫੜ।
ਚੱਲ ਪੁੱਛਿਓ ਉਹਨੂੰ, ਸਮਝਾਇਓ।
ਉਹ ਮੈਂ ਕਹਿੰਦਾ ਕਰਦਾ ਗੱਲ ਤੂੰ ਗੁਰਪ੍ਰੀਤ ਨੂੰ ਸਮਝਾ ਦੀ, ਆਖੀ ਕੋਈ ਨਹੀਂ, ਕੁਛ ਨਹੀਂ ਹੁੰਦਾ।
ਆਹੋ, ਐਵੇਂ ਹੈਂ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ। ਉਹ ਮੈਂ ਤੈਨੂੰ ਬਥੇਰਾ ਸਮਝਾਇਆ, ਮੈਂ ਤਾਂ ਕਿਹਾ ਉਹਦਾ ਭਾਬੀ ਦਾ ਸੁਭਾਅ ਹੀ ਇਦਾਂ ਦਾ ਵਾ।
ਨਹੀਂ ਨਹੀਂ, ਗੁਰਪ੍ਰੀਤ ਦਾ ਨਾ ਦਿਲ ਹੌਲਾ, ਉਹਦਾ ਛੇਤੀ ਹੋ ਜਾਂਦੀ ਆ, ਮਨ 'ਚ ਸੋਚ ਲੈਂਦੀ ਆ ਵੀ ਖਰੇ ਅਸੀਂ ਅੱਡ ਹੋ ਜਾਣਾ ਵਾ, ਖਰਿਆ ਕੀ ਗੱਲ ਵਾ, ਕੀ ਹੋਊਗਾ, ਹਨਾ।
ਆਹ। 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 ਆਹ।
ਇਹੋ ਜੀ ਕੋਈ ਗੱਲ ਨਹੀਂ ਕਿ ਅਸੀਂ ਨਹੀਂ ਅੱਡ ਉੱਡ ਨਹੀਂ ਹੁੰਦੇ, ਫਿਕਰ ਨਾ ਕਰ।
ਆਹ।
ਮੈਂ ਕਹਿੰਦਾ ਉਹਨੂੰ ਸਮਝਾਉਂਦਾ ਉਹਨੂੰ।
ਚੱਲ ਨਹੀਂ ਸਮਝਾਇਓ ਉਹਨੂੰ। ਆਹ।
ਆਹ ਕੋਈ ਨਹੀਂ।
ਲੈ ਭਾ ਦੇ ਮਨ 'ਚ ਕੋਈ ਗੱਲ ਨਹੀਂ ਉਹ ਇਹਨਾਂ ਬੁੜੀਆਂ ਦੋਵਾਂ ਨੇ ਕਿੱਦਾਂ ਇੱਕ ਨੇ ਕੀਤੀ, ਦੂਜੀ ਨੇ ਉਹ ਤੋਂ ਵੱਧ ਕੀਤੀ ਹੈ। ਅੱਡ ਹੋਣਾ ਇਹਨਾਂ ਨੇ।
ਜੀ ਤੇ ਕਰਦਾ ਕੋਈ ਕੰਮ ਨਾ ਕਰਾਂ, ਬਹਿ ਜਾ।
ਇੱਥੇ ਬੈਠੀ ਤੂੰ, ਮੈਂ ਉਧਰ ਲੱਭਣ ਡਿਆ ਸੀ ਤੈਨੂੰ। ਮੈਂ ਕਿਹਾ ਮੈਂ ਤੈਨੂੰ ਆਖਣ ਡਿਆ ਵਾਂ।
ਮੈਂ ਵੀ ਆਖਣ ਡਈ ਕਈ ਕੁਛ।
ਕੀ ਆਖਣ ਡਈ ਤੂੰ?
ਮੈਂ ਕਿਹਾ ਜੀ ਤੇ ਕਰਦਾ ਵੀ ਕੋਈ ਕੰਮ ਨਾ ਕਰਾਂ ਘਰ ਦਾ, ਐ ਬਹਿ ਜਾ ਮਜੇ ਦੇ ਨਾਲ। ਪਰ ਫੇਰ ਵੀ
ਅੱਗੇ ਹੀ ਮਾਸਟਰਾਣੀ ਬਣ ਕੇ ਬੈਠੀ, ਅੱਗੇ ਤੂੰ ਕੀ ਉਹ ਗੱਲ ਵੀ ਪਹਾੜ ਥੰਮਿਆ ਝੁਰ ਚਲਾਉਣ ਡਈ ਆ, ਆਹੋ।
ਹਾਂ, ਝੋਰ ਚਲਾਉਣ ਡਈ ਆ, ਕਹਿ ਦੋ ਸਿੱਧਾ ਹੀ। ਹੂੰ।
ਨਹੀਂ ਤੇ ਕੀ ਗੱਲਾਂ ਚੱਲਣ ਡਈਆਂ ਘਰ ਦੇ ਵਿੱਚ?
ਮੈਨੂੰ ਨਹੀਂ ਪਤਾ ਕੀ ਚੱਲਦੀਆਂ, ਤੁਹਾਨੂੰ ਤਾਂ ਸਗੋਂ ਜ਼ਿਆਦਾ ਪਤਾ ਹੋਣਾ।
ਦੱਸ, ਮੇਰੇ ਵੱਲ ਮੂੰਹ ਕਰ ਕਰ ਆਂਦੀ ਇਹ ਤੁਹਾਨੂੰ ਇਹ ਜ਼ਿਆਦਾ ਪਤਾ ਹੋਣਾ। ਉਹ ਜੋਦਾ ਮੇਰੇ ਕੋਲ ਆਖਣ ਡਿਆ, ਆਖੇ ਭਾਬੀ ਅੱਡ ਹੋਣ ਦੀਆਂ ਗੱਲਾਂ ਕਰਨ ਡਈ, ਕੀ ਗੱਲ ਹੋਈ ਹੈ, ਕੀ ਗੱਲ, ਉਹ ਮੈਨੂੰ ਸਗੋਂ ਪੁੱਛਣ ਡਿਆ।
ਤੇ ਦੁਨੀਆ ਅੱਡ ਹੁੰਦੀ ਆਈ, ਦੁਨੀਆ ਅੱਡ ਹੁੰਦੀ ਆਈ ਆ, ਅਲੋਕਾਰ ਹੋਣਾ ਅੱਡ ਆਪਾਂ।
ਮੈਂ ਕਿਹਾ ਗੱਲ ਤੇ ਕੱਖ ਵੀ ਨਹੀਂ। ਤੂੰ ਤੇ ਮੈਨੂੰ ਲੱਗਦਾ ਕਰਾ ਕੇ ਹੀ ਛੱਡਣਾ ਅੱਡ।
ਤੇ ਕਰਾਉਣ ਦਾ ਡਰ ਵੀ ਕੋਈ ਨਹੀਂਗਾ।
ਹੈ?
ਆਪਣੀ ਨੀਂਦੇ ਸਵਾਂਗੇ, ਆਪਣੀ ਨੀਂਦੇ ਉੱਠਾਂਗੇ, ਜੀ ਕਰੂ ਜਦੋਂ ਖਾਣੀ ਹੋਊਗੀ ਉਦੋਂ ਪਕਾਵਾਂਗੇ। ਸਾਨੂੰ ਕੋਈ ਠੇਕਾ ਥੋੜੀ ਆ। ਉਹਦੇ ਨਿਆਣੇ ਨੇ ਸਕੂਲੇ ਜਾਣਾ ਵਾ ਤੇ ਛੇ ਛੇਤੀ ਮੈਂ ਹੱਥ ਪੜੱਥੀ ਪਵਾ ਦਾਂ, ਕਿਤੇ ਵੈਨ ਤੋਂ ਨਾ ਲੇਟ ਹੋ ਜਾਣ, ਕਿਤੇ ਛੁੱਟੀ ਨਾ ਹੋ ਜੇ ਨਿਆਣਿਆਂ ਦੀ।
ਤੇ ਲਿੱਸੀ ਹੋ ਗਈ ਆ? ਨਹੀਂ, ਲਿੱਸੀ ਹੋ ਗਈ ਤੂੰ?
ਜਿੰਨਾ ਕਰੋ ਤੇ ਕੋਈ ਲਿੱਸੀ ਹੋਣ ਦੀ ਗੱਲ ਨਹੀਂ ਆ, ਕਦਰ ਵੀ ਹੋਣੀ ਚਾਹੀਦੀ ਬੰਦੇ ਦੀ, ਕੋ ਮੁੱਲ ਵੀ ਹੋਣਾ ਚਾਹੀਦਾ ਗਾੜੀ।
ਨਹੀਂ ਕੀ ਤੇਰੇ ਗਲ 'ਚ ਕੈਂਠਾ ਕਢਾ ਕੇ ਪਾ ਦਈਏ ਹੁਣ ਤੇਰੇ?
ਤੁਸੀਂ ਇੱਕ ਵਾਰ ਕਿਹਾ ਵਾ, ਤੁਸੀਂ ਤੇ ਹਰ ਵਾਰੀ ਕਹਿੰਦੇ ਵੀ ਕੀ ਤੇਰੇ ਗੱਲ ਤੇ ਲਿਆ ਤੇ ਪਾ ਹੀ ਦੋ ਲਿਆ ਕੇ
ਹੈਂ? ਉਹ ਗੱਲ ਵੀ ਕਦਰ ਵੀ ਇੱਥੇ ਹੋਣੀ ਚਾਹੀਦੀ ਕਦਰ। ਹੋਰ ਤੈਨੂੰ ਹੁਣ ਅਸੀਂ ਸਿਰ ਤੇ ਚੁੱਕ ਲਈਏ ਦੱਸ।
ਕੈਂਠਾ ਪਾ ਹੀ ਦੋ ਕਢਾ ਕੇ।
ਨਹੀਂ ਕੀ ਗੱਲ ਕੀ ਹੋਈ ਹੈ ਮੈਨੂੰ ਇਹ ਦੱਸ, ਅੱਡ ਹੋਣ ਦੀ ਤੂੰ ਕਿੱਥੋਂ ਨਾਂ ਲੈਣੀ ਆ?
ਜੇ ਤੁਸੀਂ ਕੈਂਠਾ ਕਢਾਉਣ ਜੋਗੇ ਹੁੰਦੇ ਨਾ ਤੇ ਕੋਈ ਗੱਲ ਵੀ ਨਾ ਹੁੰਦੀ।
ਬਥੇਰੇ ਕਢਾ ਕਢਾ ਪਾਏ ਸੀ ਜਦੋਂ ਤੈਨੂੰ ਵਿਆਹ ਕੇ ਲਿਆਏ, ਬਥੇਰੇ ਪਾਏ ਸੀ।
ਤੇ ਮੈਂ ਪੇਕਿਆਂ ਨੂੰ ਤਾਂ ਨਹੀਂ ਦੇ ਆਈ, ਤੁਸੀਂ ਸਭ ਕੁਝ ਕੀਤਾ ਜੋ ਕੀਤਾ।
ਹਾਂ,
ਮੇਰੇ ਕੋਲ ਤਾਂ ਹੁਣ ਤੇ ਮੇਰੇ ਕੋਲ ਕੀ ਆ ਹੁਣ?
ਤੇ ਮੈਂ ਇਹੀ ਕਰ ਲਿਆ ਹੈ।
ਮੇਰੇ ਕੋਲ ਕੀ ਆ? ਇੰਨੀ ਛਾਪ ਦੀ ਗੱਲ ਚੱਲੀ, ਅਜੇ ਪਤਾ ਨਹੀਂ ਕਿਸੇ ਨੇ ਪਾਉਣੀ ਕਿ ਨਹੀਂ ਪਾਉਣੀ। ਅਜੇ ਸਿਰਫ ਕਵਲ ਨੇ ਗੱਲ ਕੀਤੀ ਆ ਵੀ ਸਾਡੇ ਘਰ ਇਦਾਂ ਕਹਿਣ ਡਏ ਆ, ਤੇ ਮੈਂ ਉਦਾਂ ਹੀ ਗੱਲ ਚੰਗਾਰਾ ਭਰਤਾ। ਤੇ ਆਹ ਜਿਹੜੀ ਲੜਾਕੀ ਆ ਫੱਫੇ ਕੁੱਟਣੀ, ਇਹ ਉੱਤੇ ਹੀ ਆ ਗਈ ਗੋਪੀ।
ਨਹੀਂ, ਉਹਨੇ ਤੈਨੂੰ ਕੀ ਕਹਿ ਦਿੱਤਾ, ਕੀ ਤੈਨੂੰ ਫੱਟ ਮਾਰ ਦਿੱਤਾ ਵਾ? ਤੂੰ ਪੈਣਾ ਪਾਉਣਾ ਵਾ, ਤੂੰ ਸਾਂਝੇ ਘਰ ਚ ਪਾਉਣਾ, ਪਾ ਜੋ ਪਾਉਣਾ।
ਫੇਰ ਉਹ ਗੱਲ,
ਜਦੋਂ ਉਹਦੇ ਪੇਕਿਆਂ ਦੇ ਆਊਗਾ ਤਾਂ ਉਹ ਵੀ ਸਾਂਝੇ ਘਰ ਚ ਜੋ ਪਾਉਣਾ ਉਹ ਪਾ ਦੂਗੀ।
ਜਦੋਂ ਕਮਾਈ ਕਰਨ ਵਾਲੇ ਅਸੀਂ ਆ ਤੇ ਤੁਸੀਂ ਐਵੇਂ ਬੁੜੀਆਂ ਜਾਣ ਜਾਣ ਕੇ ਲੜੀ ਤੁਰੀਆਂ ਜਾਂਦੀਆਂ।
ਤੇ ਫਿਰ ਉਹਨੂੰ ਸਮਝਾਓ ਨਾ, ਮੂੰਹ ਨੂੰ ਆਪਣੀ ਜ਼ੁਬਾਨ ਨੂੰ ਫੰਦ ਰੱਖੇ ਥੋੜਾ ਬਹੁਤਾ।
ਬੁੱਢੇ ਤੁਸੀਂ ਵੀ ਰੱਖੋ।
ਪਹਿਲਾਂ ਤੋਲੇ ਤੇ ਫੇਰ ਬੋਲੇ।
ਘਰ ਦੇ ਵਿੱਚ ਹੁਣ ਉਹ ਗੱਲ ਵੀ ਮਾਤਾ ਹੀ ਆ, ਮਾਤਾ ਵਿਚਾਰੀ ਕੀ ਕਰੇ? ਵੱਡੇ ਤੇ ਅਸੀਂ ਆ, ਲੋਕਾਂ ਜਿਹਨੇ ਕਹਿਣ ਵਾਲੇ ਨੇ ਕਹਿਣਾ, ਸਾਨੂੰ ਦੋਵਾਂ ਨੂੰ ਕਹਿਣਾ ਵਾ ਵੀ ਇਹਨਾਂ ਨੂੰ ਘਰ ਨਹੀਂ ਸੰਭਾਲਣ ਆਇਆ।
ਅੱਛਾ, ਸਾਨੂੰ ਕਹਿਣਾ ਵਾ ਤੇ ਜਿਹੜੇ ਦੂਜੇ ਉਹ ਨਹੀਂ ਲੋਕਾਂ ਨੂੰ ਦੇਖਦੇ?
ਉਹਨਾਂ ਨੇ ਕਹਿਣਾ ਵੀ ਉਹ ਚਲੋ ਨਿਆਣੇ ਸਿਆਣੇ ਆ, ਕੋਈ ਗੱਲ ਤੇ ਕਰਨ ਹੀ ਡਏ। ਹੁਣ ਥਾਂ ਥਾਂ ਰੱਖਣਾ ਉਹਨਾਂ ਨੂੰ, ਉਹਨਾਂ ਦੇ ਥਾਂ ਰੱਖਣਾ, ਅਸੀਂ ਆਪਣੇ ਥਾਂ ਆਪ ਰਹਿਣਾ, ਅਸੀਂ ਤੇ ਆਪ ਨੂੰ ਵੇਖਣਾ ਪੈਣਾ ਸਾਨੂੰ, ਕਿਹਨੇ ਵੇਖਣਾ?
ਗੱਲ ਨਹੀਂ ਕਰਨ ਦੇ। ਸਾਨੂੰ ਪੁੱਛਣ ਆਣ ਕੇ ਲੋਕੀ ਕਿ ਕੌਣ ਕਹਿੰਦਾ ਵਾ, ਮੈਨੂੰ ਪੁੱਛਣ ਤੇ ਮੈਂ ਦੱਸਾਂ ਵੀ ਗੱਲ ਕਰਦੀ ਕਿ ਨਹੀਂ ਕਰਦੀ। ਇਹ ਤੇ ਮੀਸਣੀ ਜੀ ਪੀੜੀ ਵੱਢ ਵਾ ਵਿੱਚੇ ਵਿੱਚ।
ਉਹ ਜਾ ਨੀ ਰਮਾਨ ਨਾਲ ਬਹਿ ਜਾ ਚੰਗਾ, ਤੂੰ ਜੋ ਪਾਉਣਾ ਪਾ ਤੇ ਅੱਡ ਹੋਣ ਦਾ ਨਾਂ ਕਿਉਂ ਲੈਣ ਡਈ ਵਿੱਚ?
ਆਂਦੀ ਆ ਵੀ ਸੋਨਾ ਹੀ ਬੜਾ ਮਹਿੰਗਾ ਦੀਦੀ, ਤੁਸੀਂ ਕਿੱਥੋਂ ਦੱਸ। ਮੈਂ ਕਿਹਾ ਵੀ ਤੈਨੂੰ ਕੀ ਲੱਗੇ ਸੋਨਾ ਮਹਿੰਗਾ ਹੋਵੇ ਚਾਹੇ ਸਸਤਾ ਹੋਵੇ, ਗੱਲ ਤੇ ਆਹ ਹੋਈ।
ਉਹ ਚੱਲ ਅੱਛਾ, ਜੇ ਉਹਨੇ ਗੱਲ ਕਰ ਹੀ ਲਈ ਆ ਤੇ ਤੂੰ ਤੇ ਉਹ ਗੱਲ ਵੀ ਗੱਲ ਨੂੰ ਟਲ ਤੇ ਤਾਂ ਚੁੱਕ ਲਿਆ।
ਉਹ ਨਿਆਣੀ ਆ ਵੀ ਜੇ ਗੱਲ ਕਰ ਹੀ ਲਈ ਆ ਤੇ ਉਹਨੂੰ ਸਾਰਾ ਪਤਾ ਵਾ।
ਉਹਨੇ
ਉਹ ਵੀ ਮਾਪਿਆਂ ਪੇਕਿਆਂ ਚੋਂ ਟੱਬਰ ਚੋਂ ਆਈ, ਮੈਂ ਨਹੀਂ ਉੱਥੇ ਇੰਨਾ ਤਫਾਕ, ਇੱਥੇ ਇਹਨੂੰ ਅਕਲ ਹੀ ਨਹੀਂ ਗੱਲ ਕਰਨੀ।
ਸਬੈਗੀ ਉਹਨੇ ਗੱਲ ਕਰਤੀ ਹੋਊਗੀ ਵੀ ਦੀਦੀ ਸੋਨਾ ਕਿੰਨਾ ਮਹਿੰਗਾ ਵਾ। ਉਹਨੇ ਇਦਾਂ ਹੀ ਕਹਿਤਾ ਹੋਊ।
ਉਹਦੇ ਵਾਸਤੇ ਸਬੈਕੀ ਆ, ਉਹਦੇ ਵਾਸਤੇ ਸਬੈਕੀ ਆ।
ਤੂੰ ਤੇ ਫਿਰ ਵਲ ਪਾਉਣਾ ਤੂੰ ਤੇ ਫਿਰ ਵਲ ਪਾਉਣਾ ਹੋਵੇ ਤੇ ਤੂੰ ਤੇ ਗੱਲ ਕਰ ਤੁਰੇ ਤੁਰੇ ਜਾਂਦਿਆਂ ਵਲ ਪਾ ਲਈ ਨਹੀਂ ਗੱਲ।
ਮੈਨੂੰ ਤੇ ਫਿਰ ਅੱਗ ਲੱਗੀ ਆ। ਤੇ ਤੁਸੀਂ ਜਾਓ ਬਾਬਾ, ਤੁਸੀਂ ਤੇ ਮੇਰੀ ਗੱਲ ਕਰਨੀ ਤੇ ਮੇਰੇ ਨਾਲ ਕਾਹਦੀ ਵਾਸਤੇ ਲੜਾਈ ਕਰਨ ਨੂੰ ਅੱਡੇ
ਮੈਂ ਤੈਨੂੰ ਇੱਕੋ ਗੱਲ ਤੇ ਆਉਣਾ ਵਾਂ ਵੀ ਕਿਤੇ ਇਹ ਨਾ ਹੋਵੇ ਕਿਤੇ ਘਰ ਦੇ ਵਿੱਚ ਕਲੇਸ਼ ਪਾ ਕੇ ਬਹਿ ਜੇ ਵੀ ਮੈਂ ਅੱਡ ਹੋਣਾ ਜਾਂ ਉਹਨਾਂ ਨੂੰ ਵੀ ਕਿਤੇ ਉਹ ਟੈਨਸ਼ਨਾਂ ਦਵੀਂ। ਇਹੋ ਜਿਹੀ ਗੱਲ ਨਹੀਂ ਉਹ ਹੋਣੀ ਤੇ ਨਾ ਹੋਈ ਹੈ ਤੇ ਨਾ ਹੋਣੀ ਸਾਡੇ।
ਤੇ ਦੁਨੀਆ ਅੱਡ ਹੁੰਦੀ ਨਹੀਂ ਆ?
ਹੋਏ ਜਿਹਦਾ ਯਾਰ ਜਿਹਦਾ ਹੁੰਦਾ ਹੋਵੇ, ਅਸੀਂ ਤੇ ਨਹੀਂ ਹੋਣਾ।
ਐਦਾਂ ਦੀਆਂ ਗੱਲਾਂ ਹੋਣੀਆਂ ਤੇ ਫਿਰ ਮੈਂ ਤੇ ਕੁਛ ਨਹੀਂ ਕਰਨਾ, ਮੈਂ ਤੇ ਫਿਰ ਆਪਣੇ ਪਕਾਉਣੀ ਤੇ ਆਪਣੀ ਖਾਣੀ। ਕਮਰਾ ਦਿੱਤਾ ਸਾਨੂੰ ਇੱਕ, ਸਮਝੋ ਠੀਕ ਆ, ਗੱਲ ਮੁੱਕੀ, ਝਗੜਾ ਪਾਰ ਪਿਆ। ਜੇ ਜ਼ਿਆਦੀ ਗੱਲ ਹੋਊ ਨਾ ਇਹਨਾਂ ਨੂੰ ਵੀ ਅਸੀਂ ਰਸੋਈ, ਮੈਂ ਇੱਥੇ ਗੈਸ ਰੱਖ ਕੇ ਦੋ ਲਾ ਲੂੰ।
ਮੈਂ ਨਾ ਤੂੰ ਤੇ ਬਹੁਤੀ ਅੱਤ ਕਰਾਉਣ ਡਈ ਆ।
ਅੱਤ ਕਰਨੀ ਪੈਂਦੀ ਆ।
ਇੰਨੀ ਅੱਤ ਕਰਾਉਣ ਡਈ ਤੂੰ ਨਾ।
ਕਰਨੀ ਪੈਂਦੀ ਅੱਤ। ਵੇਖ ਵਖੇਂਦੀਏ, ਸਿੱਖ ਸਿਖੇਂਦੀਏ, ਜੋ ਕਰਦੀਆਂ ਨਾ ਉਹੋ ਹੀ ਵੇਖ ਵੇਖ ਕੇ ਡਈ ਕਰਨ।
ਕੀ ਕਰਦੀਆਂ? ਕਿਹਨਾਂ ਅੱਡ ਹੋਣਾ, ਪਤਾ ਲੱਗੇ ਕਿਹਨਾਂ ਅੱਡ ਹੋਣਾ ਤੂੰ।
ਗੋਪੀ ਨਾਲ।
ਉਹ ਹੈਗੇ ਤੇ ਦੋ ਦੇ ਜੀ ਆ ਉਹ।
ਗੋਪੀ ਨਾਲ।
ਕੀ ਨਿਆਣਿਆਂ ਨਾਲ ਅੱਡ ਹੋਣਾ ਤੂੰ? ਹੈਂ? ਨਿਆਣਿਆਂ ਨਾਲ ਅੱਡ ਹੋਣਾ ਵਾ?
ਨਿਆਣਿਆਂ ਦਾ ਤਾਂ ਮੈਂ ਨਾਮ ਨੀ ਲੈਂਦੀ ਵੀ ਨਿਆਣਿਆਂ ਨਾਲੋਂ ਅੱਡ।
ਤੇ ਨਿਆਣਿਆਂ ਨਾਲ ਹੀ ਅੱਡ ਹੋਣ ਵਾਲੀ ਗੱਲ ਆ।
ਗੋਪੀ ਦੀ ਪੈਰਾਂ 'ਚ ਲਮਕਦੀ।
ਉਹ ਯਾਰ ਰਮਾਨ ਨਾਲ ਬਹਿ ਜਾ ਤੂੰ, ਕਿੱਦਾਂ ਦੀਆਂ ਗੱਲਾਂ ਕਰਦੀਆਂ ਤੁਸੀਂ। ਚੰਗਾ ਵਸਦਾ ਹੱਸਦਾ ਵਸਦਾ ਘਰ ਵਾ, ਉਹ ਗੱਲ ਖੇਰੂ ਖੇਰੂ ਕਰਕੇ ਰੱਖ ਦੇਣਾ ਮਿੰਟ 'ਚ।
ਗੱਲ ਗੱਲ ਤੇ ਹੋਈ ਕੱਲ ਦੀ, ਤੁਸੀਂ ਹੁਣ ਜੋ ਮੇਰੇ ਨਾਲ ਆਣ ਕੇ ਲੱਗੇ ਕਰਨ, ਹੁਣ ਤੁਹਾਨੂੰ ਕਿਸੇ ਨੇ ਪੰਪ ਦਿੱਤਾ ਹੋਣਾ।
ਪੰਪ ਨਹੀਂ, ਮੈਨੂੰ ਉਹ ਡਿਆ ਸੀ ਉਹਦਾ ਆਖਣ, ਮੈਂ ਕਿਹਾ ਮੈਂ ਤਾਂ ਸਗੋਂ ਹਾਸੇ ਗੱਲ ਪਾ ਛੱਡੀ, ਫੇਰ ਮੇਰੇ ਮਨ ਤੇ ਆਇਆ, ਮੈਂ ਪੁੱਛ ਹੀ ਲਵਾਂ ਭਲਾ।
ਦੱਸ, ਤੁਹਾਨੂੰ ਤੇ ਮੇਰੇ ਤੇ ਯਕੀਨ ਹੀ ਹੈ ਨਹੀਂਗਾ। ਤੁਸੀਂ ਸਗੋਂ ਇਹ ਗੱਲ ਕਹਿਣੀ ਸੀ ਵੀ ਆਹੋ ਗੋਪੀ ਦਾ ਕੀ ਫਰਜ਼ ਬਣਦਾ ਸੀ ਕਹਿਣ ਦਾ ਇੰਨੀ ਗੱਲ, ਜੇ ਉਹਨੇ ਤੁਹਾਨੂੰ ਦੱਸਿਆ ਹੋਊਗਾ ਤੇ।
ਅੱਛਾ, ਮੈਂ ਹੋਰ ਤੇ ਬਲਦੀ ਤੇ ਤੇਲ ਹੋਰ ਸੁੱਟ ਦਿੰਦਾ ਇਦਾਂ ਤੀਲੇ।
ਇੱਥੇ ਮੇਰੇ ਸਿਰ 'ਚ ਪਾਉਣ ਨੂੰ ਤੇ ਆ
ਮੈਂ ਤੈਨੂੰ ਕਹਿੰਦਾ ਵੀ ਏਦਾਂ ਦੀਆਂ ਗੱਲਾਂ ਨਾ ਕਰ, ਆਪਣੇ ਘਰ 'ਚ ਕਲੇਸ਼ ਨਾ ਪਾ ਕੋਈ।
ਮੈਨੂੰ ਨਾ ਕੋਈ ਮਾੜੀ ਚੰਗੀ ਕਵੇ, ਮੈਨੂੰ ਕਿਸੇ ਨੇ ਬਣਾ ਕੇ ਨਹੀਂ ਦਿੱਤੀ ਤੇ ਮੈਂ ਪਾਈ ਨਹੀਂ ਗੀ, ਨਾ ਮੈਂ ਜਾਣਾ ਤੇ ਨਾ ਮੈਂ ਛਾਪਾਂ ਪਾਉਣੀਆਂ। ਹੋ ਜਾਊਗਾ ਆਪੇ ਵਿਆਹ, ਜਿਨ੍ਹਾਂ ਨੇ ਧਰੇ ਆਪੇ ਕਰ ਲੈਣੇ।
ਮੈਂ ਮਗਰੋਂ ਤੇਰੀ ਹਾਂ ਗੱਲ ਬੜੀ ਮਾੜੀ ਆ। ਮੁੜ ਕੇ ਉਹ ਗੱਲ ਵੀ ਪਹਿਲਾਂ ਦੁੰਬ ਚੁੱਕ ਛੱਡਣੀ ਤੇ ਮੁੜ ਕੇ ਪਾਣੀ 'ਚ ਹੀ ਬਹਿ ਜਾਣਾ।
ਤੁਹਾਡੀਆਂ ਗੱਲਾਂ ਤੋਂ।
ਆਹ, ਹੱਡੀਆਂ
ਤੁਹਾਡੀਆਂ ਗੱਲਾਂ ਸੁਣ ਸੁਣ ਕੇ ਪਾਣੀ 'ਚ ਬਹਿਣਾ ਵਾ। ਨਾਲੇ ਮੈਂ ਤੁਹਾਨੂੰ ਉੱਥੇ ਸਾਰੇ ਟੱਬਰ ਨੂੰ ਲੈ ਲੈ ਜਾਊਂ, ਉੱਥੇ ਵੰਨ ਸਵੰਨਾ ਖਵਾ ਲੂੰ ਵੀ ਹਾਏ ਮੇਰੇ ਰਹਿ ਨਾ ਜਾਣ, ਹਾਏ ਜਾ ਕੇ ਆਖਣ ਨਾ ਇਹਨਾਂ ਨੇ ਕੁਝ ਖਾਧਾ ਨਹੀਂ। ਤੁਹਾਡੀਆਂ ਮੈਂ ਆਗਤਾਂ ਭਾਗਤਾਂ ਕਰਾਂ ਤੇ ਤੁਸੀਂ ਮੇਰੇ ਸਿਰ 'ਚ ਸਵਾਹ ਪਾਓ। ਚੰਗਾ ਹੋਇਆ ਨਾ, ਆਹ ਮਾਸਾ ਖਿਚੜੀ ਛੇੜੀ ਆ ਤੇ ਸਾਰੇ ਟੱਬਰ ਨੂੰ ਭੜਥੂ ਪਿਆ ਕਿ ਨਹੀਂ? ਜੁੰਗਲੇ ਬੱਝ ਬੱਝ ਕੇ ਖਲੋਣ ਡਏ, ਕਦੀ ਕਿਤੇ ਕਦੀ ਕਿਤੇ। ਅਰੇ ਹਾਂ ਗੋਪੀ, ਮੁੜ ਕੇ ਇਦਾਂ ਦੀ ਗੱਲ ਵੇਖੀਂ ਹਾਂ ਕੀ ਮੈਂ ਕਰਦੀ ਇਹਦੇ ਨਾਲ।